ਰੁਪਏ ਮੀਟਰ ਕੱਪੜਾ, ਦੋ ਮੀਟਰ ਦਾ ਹੋਊ ਪੀਸ, ਰੇਟ ਦੀ ਰੂ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ।
ਓਕੇ। ਠੀਕ ਆ।
ਆ ਦੇਖੋ ਕੱਪੜੇ ਕੁਆਲਿਟੀ ਪੂਰੀ ਟੌਪ ਦੀ, ਠੀਕ ਹੈ ਜੀ।
ਹਾਂਜੀ।
ਮੈਂ ਫੇਰ ਕਹਿ ਰਿਹਾ ਕਹਿ ਰਿਹਾ ਜੇ ਕਿਸੇ ਨੇ ਮੇਰੇ ਵਾਲੇ ਰੇਟ ਵੀ ਪਾਏ ਹੋਏ, ਕਿਸੇ ਨੇ ਕਿਸੇ ਨੇ YouTube ਜਾਂ ਆਨਲਾਈਨ ਇੰਸਟਾ ਤੇ ਕਿਤੇ ਵੀ ਪਾਏ ਹੋਏ, ਠੀਕ ਹੈ ਜੀ, ਆਫਲਾਈਨ ਜਾਂ ਆਨਲਾਈਨ, ਮੈਂ ਕਹੂੰ ਜੋ ਇਨਾਮ ਕਹੂੰਗਾ ਉਹ ਇਨਾਮ ਦਊਂਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਰੇਟ ਰੂ ਸਿਰਫ ਔਰ ਸਿਰਫ ਪੱਚੀ ਰੁਪਏ ਦਾ ਪੀਸ ਰਹੀ ਇਹ, ਠੀਕ ਹੈ ਜੀ।
ਲਓ ਜੀ ਪੱ ਓਕੇ।
ਆਹ ਦੇਖੋ ਜੀ, ਤਿੰਨ ਮੀਟਰ ਦਾ ਪੀਸ ਹੋਊਗਾ ਜੀ ਇਹ। ਆਹ ਦੇਖੋ, ਤਿੰਨ ਤੋਂ ਘੱਟ ਹੋਇਆ ਮੇਰਾ ਵਾਪਸ, ਤੁਹਾਡਾ ਵਾਪਸ ਹੋਊਗਾ, ਠੀਕ ਹੈ ਜੀ।
ਠੀਕ ਆ ਜੀ। ਓਕੇ।
ਆਹ ਦੇਖੋ, ਇੱਕ, ਦੋ, ਤਿੰਨ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ, ਠੀਕ ਆ ਜੀ।
ਦੋ ਪੀਸ ਇੱਕ ਨਾਲ ਦੇ ਮਿਲ ਗਏ। ਕਿੰਨੇ ਦਾ ਸੂਟ?
ਓਕੇ।
ਸਿਰਫ ਇੱਕ ਪੀਸ ਪਚਵੰਜਾ ਰੁਪਏ ਦਾ ਪਿਆ ਜੀ, ਇੱਕ ਪੀਸ ਪਚਵੰਜਾ ਰੁਪਏ ਦਾ ਪਿਆ।
ਹਾਂਜੀ। ਲਓ ਜੀ, ਇੱਕ ਪੀਸ ਪਚਵੰਜਾ ਰੁਪਏ। ਪਚਵੰਜਾ।
ਜੇ ਦੋ ਪੀਸ ਨਿਕਲ ਗਏ ਤੁਹਾਡਾ ਸੂਟ ਬਣ ਜਾਣਾ, ਗਾਰੰਟੀ ਨਾਲ, ਦਾਅਵੇ ਨਾਲ ਛੇ ਮੀਟਰ ਦਾ, ਸੱਤ ਮੀਟਰ ਦਾ ਸੂਟ ਬਣ ਜੂ।
ਹਾਂਜੀ।
ਇਹ ਜੇ ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ।
ਠੀਕ ਹੈ ਜੀ।
ਦਿਖਾ ਦਈਏ, ਠੀਕ ਹੈ ਜੀ।
ਓਕੇ।
ਪੂਰਾ ਪ੍ਰੋਪਰ ਸੂਟ ਖੋਲ ਕੇ ਦਿਖਾਵਾਂਗੇ, ਇਦਾਂ ਦਾ ਕੋਈ ਕੰਮ ਨਹੀਂ ਹੇਰਾ ਫੇਰੀ ਵਾਲਾ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਪੂਰਾ ਖੁੱਲਾ ਢੁੱਲਾ ਦੁਪੱਟਾ ਹੋਊਗਾ, ਠੀਕ ਹੈ ਜੀ।
ਲਓ ਜੀ।
ਪੂਰਾ ਖੁੱਲਾ ਢੁੱਲਾ ਦੁਪੱਟਾ, ਠੀਕ ਹੈ ਜੀ।
ਓਕੇ।
ਮਿਣ ਕੇ ਬੇਸ਼ੱਕ ਦੀ ਲੈ ਜਿਓ, ਸਾਨੂੰ ਕੋਈ ਚੱਕਰ ਨਹੀਂ ਹੈਗਾ ਜੀ, ਠੀਕ ਹੈ ਜੀ।
ਠੀਕ ਆ ਜੀ। ਲਓ ਜੀ।
ਰੇਟ ਦਾ ਰਹੂਗਾ ਚੈਲੰਜ ਨਾਲ ਗਾਰੰਟੀ। ਜੇ ਰੇਟ ਸੂਟ ਤੁਹਾਨੂੰ ਮਿਲ ਗਿਆ, ਠੀਕ ਹੈ ਜੀ, ਮੈਂ ਪੰਜਾਹ ਹਜ਼ਾਰ ਰੁਪਏ ਇਨਾਮ ਦਊਂਗਾ, ਠੀਕ ਹੈ ਜੀ।
ਹਾਂਜੀ। ਲਓ ਜੀ।
ਰੇਟ ਇਹਦਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਲਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮੰਡੀ ਅਹਿਮਦਗੜ੍ਹ ਤੇ ਸ਼ਹਿਰ ਮੰਡੀ ਅਹਿਮਦਗੜ੍ਹ ਕਰਵਾਚੌਥ ਦੀ ਬਹੁਤ ਵੱਡੀ ਸੂਟਾਂ ਤੇ ਸੇਲ ਲੱਗ ਚੁੱਕੀ ਆ। ਕੀ ਕੀ ਆਫਰਾਂ ਲਾਈਆਂ ਨੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਪ੍ਰੋਪਰ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰਾਂਗੇ, ਪ੍ਰੋਪਰ ਤੁਹਾਨੂੰ ਸਾਰਾ ਐਡਰੈਸ ਸ਼ੇਅਰ ਕਰਾਂਗੇ। ਸੋ ਚੱਲਦੇ ਹਾਂ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਉਣਾ। ਆਪਾਂ ਖੜੇ ਹਾਂ ਇਸ ਟਾਈਮ ਸ਼ਹਿਰ ਮੰਡੀ ਅਹਿਮਦਗੜ੍ਹ ਧੂਲਕੋਟ ਚੌਂਕ, ਸਾਹਮਣੇ ਧੂਲਕੋਟ ਚੌਂਕ ਆ ਤੇ ਇੱਧਰ ਰਹਿੰਦਾ ਸਪਾਰ ਰੋਡ, ਜਿਹੜਾ ਕਿ ਸਪਾਰ ਦਾ ਮੇਲਾ ਲੱਗਦਾ, ਤੇ ਇੱਥੇ ਆ ਜੀ ਮਲੇਰਕੋਟਲੇ ਵਾਲਿਆਂ ਦੀ ਅਨਮ ਕਲੌਥ ਹਾਊਸ। ਤੇ ਸਾਹਮਣੇ ਦੁਕਾਨ ਆ ਗਈ ਮਲੇਰਕੋਟਲੇ ਵਾਲੇ ਅਨਮ ਕਲੌਥ ਹਾਊਸ। ਚੱਲਦੇ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਉਹ ਦਿਖਾਉਣੇ ਆ। ਹਾਂਜੀ ਵੀਰੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਆਫਰਾਂ ਲਾਤੀਆਂ ਜੀ ਕਰਵਾਚੌਥ ਦੀ ਫਿਰ?
ਆਪਾਂ ਕਰਵਾਚੌਥ ਲਈ ਆਪਣੀ ਭੈਣਾਂ ਲਈ ਸਪੈਸ਼ਲ ਧਮਾਕਾ ਲੈ ਕੇ ਆਏ ਜੀ। ਰੇਟ ਰੇਟ ਦੀ ਰਹੂਗੀ ਚੈਲੰਜ ਨਾਲ ਗਾਰੰਟੀ ਜੀ, ਠੀਕ ਹੈ ਜੀ।
ਓਕੇ। ਹਾਂਜੀ।
ਪੰਜ ਮੀਟਰ ਦਾ ਸੂਟ, ਠੀਕ ਹੈ ਜੀ। ਆਪਣਾ ਉਹ ਕੰਮ ਨਹੀਂਗਾ ਵੀ ਪੈਕਿੰਗ ਕਰਕੇ ਇੰਨੀ ਕੁ ਕਢਾਈ ਮੂਹਰੇ ਦਿਖਾ ਦਈਏ, ਠੀਕ ਹੈ ਜੀ।
ਓਕੇ।
ਪੂਰਾ ਪ੍ਰੋਪਰ ਸੂਟ ਖੋਲ ਕੇ ਦਿਖਾਵਾਂਗੇ, ਇਦਾਂ ਦਾ ਕੋਈ ਕੰਮ ਨਹੀਂ ਹੇਰਾ ਫੇਰੀ ਵਾਲਾ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਪੂਰਾ ਖੁੱਲਾ ਢੁੱਲਾ ਦੁਪੱਟਾ ਹੋਊਗਾ, ਠੀਕ ਹੈ ਜੀ।
ਲਓ ਜੀ।
ਪੂਰਾ ਖੁੱਲਾ ਢੁੱਲਾ ਦੁਪੱਟਾ, ਠੀਕ ਹੈ ਜੀ।
ਓਕੇ।
ਮਿਣ ਕੇ ਬੇਸ਼ੱਕ ਦੀ ਲੈ ਜਿਓ, ਸਾਨੂੰ ਕੋਈ ਚੱਕਰ ਨਹੀਂ ਹੈਗਾ ਜੀ, ਠੀਕ ਹੈ ਜੀ।
ਠੀਕ ਆ ਜੀ। ਲਓ ਜੀ।
ਰੇਟ ਦਾ ਰਹੂਗਾ ਚੈਲੰਜ ਨਾਲ ਗਾਰੰਟੀ। ਜੇ ਰੇਟ ਸੂਟ ਤੁਹਾਨੂੰ ਮਿਲ ਗਿਆ, ਠੀਕ ਹੈ ਜੀ, ਮੈਂ ਪੰਜਾਹ ਹਜ਼ਾਰ ਰੁਪਏ ਇਨਾਮ ਦਊਂਗਾ, ਠੀਕ ਹੈ ਜੀ।
ਹਾਂਜੀ। ਲਓ ਜੀ।
ਰੇਟ ਇਹਦਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਲਓ ਜੀ, ਢਾਈ ਸੌ ਰੁਪਇਆ।
ਤੁਸੀਂ ਢਾਈ ਸੌ ਦਾ ਮੈਨੂੰ ਵਰਕ ਵੀ ਕਰਕੇ ਲਿਆ ਤਾ ਨਾ, ਮੈਂ ਫੇਰ ਵੀ ਮੰਨ ਜੂੰਗਾ।
ਓਕੇ।
ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਜੀ।
ਲਓ ਜੀ, ਢਾਈ ਸੌ ਰੁਪਇਆ।
ਆਹ ਦੇਖੋ ਜੀ, ਪੂਰਾ ਟੌਪ ਦਾ ਕੱਪੜਾ, ਗਲਾਸ ਔਰਗੰਜਾ, ਠੀਕ ਹੈ ਜੀ।
ਹਾਂਜੀ।
ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ, ਰੇਟ ਦੀ ਰੂ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਜੇ ਰੇਟ ਮਿਲ ਗਿਆ, ਮੈਂ ਫੇਰ ਕਹਿ ਰਿਹਾ, ਪੰਜਾਹ ਹਜ਼ਾਰ ਰੁਪਏ ਇਨਾਮ ਜੀ, ਠੀਕ ਹੈ ਜੀ।
ਹਾਂਜੀ। ਲਓ ਜੀ।
ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਲਓ ਜੀ, ਢਾਈ ਸੌ ਰੁਪਏ ਦਾ।
ਦੁਪੱਟੇ ਉੱਤੇ ਲੱਗੀ ਹੋਊਗੀ ਲੈਸ।
ਹਾਂਜੀ।
ਆਹ ਦੇਖੋ ਜੀ, ਆ ਦੇਖੋ, ਪੂਰਾ ਖੁੱਲਾ ਡੁੱਲਾ ਦੁਪੱਟਾ ਦੇਖੋ ਜੀ, ਇੱਕ, ਦੋ, ਸਵਾ ਦੋ, ਠੀਕ ਹੈ।
ਲਓ ਜੀ। ਹਾਂਜੀ ਹਾਂਜੀ। ਲਓ ਜੀ।
ਪੰਜ ਮੀਟਰ ਦਾ ਪੂਰਾ ਸੂਟ ਹੋਊ, ਸਵਾ ਦੋ ਦਾ ਦੁਪੱਟਾ ਹੋਊ, ਸਵਾ ਦੋ ਢਾਈ ਦੇ ਵਿੱਚ ਵਿੱਚ ਹੋਊਗਾ, ਠੀਕ ਹੈ ਜੀ।
ਠੀਕ ਆ ਜੀ। ਓਕੇ ਜੀ। ਹਾਂਜੀ।
ਤੇ ਇਹ ਹੋਊਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਜੀ।
ਲਓ ਜੀ, ਢਾਈ ਸੌ ਰੁਪਏ ਦਾ।
ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਠੀਕ ਹੈ ਜੀ।
ਹਾਂਜੀ।
ਡਿਜ਼ਾਈਨ ਕਲਰ ਜਿੰਨੇ ਕਹੋ ਉਨੇ ਮਿਲ ਜਾਣਗੇ।
ਲਓ ਜੀ, ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂ ਤੇ ਬਹੁਤ ਵੱਡੀਆਂ ਬਾਈ ਉਹਨਾਂ ਨੇ ਆਫਰਾਂ ਜਿਹੜੀਆਂ ਲਾਤੀਆਂ।
ਆਹ ਦੇਖੋ ਜੀ, ਆਹ ਦੇਖੋ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ।
ਹਾਂਜੀ। ਲਓ ਜੀ, ਸਿਰਫ ਸਿਰਫ ਢਾਈ ਸੌ ਦਾ।
ਰੇਟ ਦੀ ਰੂ ਚੈਲੰਜ ਨਾਲ ਗਾਰੰਟੀ, ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋਗੇ ਓਨੇ ਕਲਰ ਡਿਜ਼ਾਈਨ ਦੇ ਦੂੰਗਾ।
ਓਕੇ। ਠੀਕ ਆ ਜੀ।
ਕੱਪੜਾ ਹੋਊਗਾ ਪੂਰਾ ਫਰੈਸ਼, ਠੀਕ ਹੈ ਜੀ। ਸੂਟ ਹੈ, ਰੇਟ ਚੈਲੰਜ ਨਾਲ ਗਾਰੰਟੀ ਢਾਈ ਸੌ ਰੁਪਏ ਦਾ, ਠੀਕ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਠੀਕ ਹੈ ਜੀ।
ਠੀਕ ਆ ਜੀ। ਲਓ ਜੀ।
ਰੇਟ ਦੀ ਪੂਰੀ ਫੁੱਲ ਗਾਰੰਟੀ ਜੀ।
ਓਕੇ।
ਆਹ ਦੇਖੋ ਜੀ,
ਹਾਂਜੀ ਹਾਂਜੀ।
ਡਿਜ਼ਾਈਨ ਕਲਰ ਹੀ ਮੇਲੇ ਬਹੁਤ ਜ਼ਿਆਦਾ ਪੈਣੇ, ਜਿੰਨੇ ਕਹੋਗੇ। ਇਹ ਮੈਂ ਤੁਹਾਨੂੰ ਇਹਨਾਂ ਦੇ ਸਿੰਗਲ ਸਿੰਗਲ ਪੀਸ ਦਿਖਾਉਣਾ, ਇਹਨਾਂ ਦੇ ਵਿੱਚ ਡਿਜ਼ਾਈਨ ਦੇ ਵਿੱਚ ਚੌਵੀ ਚੌਵੀ ਸੂਟ ਆਏ ਹੋਏ ਨੇ ਮੇਲੇ ਵਿੱਚ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਮੇਲੇ ਵਿੱਚ ਬਹੁਤ ਮਾਲ ਆਇਆ, ਬਹੁਤ ਜ਼ਿਆਦਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ,
ਲਓ ਜੀ।
ਠੀਕ ਹੈ ਜੀ। ਔਰਗੰਜਾ ਦਾ ਸੂਟ ਹੋਊ, ਪੰਜ ਮੀਟਰ ਕੱਪੜਾ ਹੋਊ, ਢਾਈ ਮੀਟਰ ਦਾ ਦੁਪੱਟਾ ਹੋਊ, ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਠੀਕ ਹੈ ਜੀ।
ਠੀਕ ਆ ਜੀ। ਓਕੇ। ਲਓ ਜੀ, ਢਾਈ ਸੌ ਦਾ।
ਜੇ ਕੋਈ ਤੁਹਾਨੂੰ ਢਾਈ ਸੌ ਦਾ ਦੇ ਦੇਵੇ, ਪੰਜਾਹ ਹਜ਼ਾਰ ਰੁਪਏ ਇਨਾਮ ਜੀ, ਮੇਰੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ।
ਹਾਂਜੀ। ਲਓ ਜੀ।
ਮੇਰੇ ਲਵੇ ਦਾ ਮਾਲ ਬਹੁਤ ਜ਼ਿਆਦਾ ਪਿਆ, ਬਹੁਤ ਜ਼ਿਆਦਾ, ਜਿੰਨਾ ਕਹੋ ਉਨਾ ਮਿਲ ਜੂ, ਸਿਰਫ ਔਰ ਸਿਰਫ ਢਾਈ ਸੌ ਦੇ ਵਿੱਚ, ਠੀਕ ਹੈ ਜੀ।
ਠੀਕ ਆ ਜੀ। ਲਓ ਜੀ। ਹਾਂਜੀ।
ਡਿਜ਼ਾਈਨ ਕਲਰ ਜਿੰਨੇ ਕਹੋਗੇ ਉਨੇ ਮਿਲ ਜਾਣਗੇ, ਠੀਕ ਹੈ ਜੀ।
ਠੀਕ ਆ ਜੀ।
ਬਹੁਤ ਜ਼ਿਆਦਾ ਡਿਜ਼ਾਈਨ ਪਏ ਨੇ ਮੇਲੇ ਦੇ ਵਿੱਚ, ਠੀਕ ਹੈ ਜੀ। ਪਰ ਮਿਲੂਗਾ ਉਹਨੂੰ, ਮੈਂ ਇਹ ਵੀ ਗੱਲ ਦੱਸਦਾ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਜਿਹੜਾ ਤੁਹਾਡਾ ਵੀ ਚੈਨਲ ਸਬਸਕ੍ਰਾਈਬ ਕਰਕੇ ਆਊਗਾ ਜੀ, ਠੀਕ ਹੈ ਜੀ।
ਹਾਂਜੀ। ਠੀਕ ਆ। ਠੀਕ ਆ ਜੀ। ਠੀਕ ਆ ਜੀ।
ਆਹ ਦੇਖੋ, ਸਿਰਫ ਔਰ ਸਿਰਫ ਢਾਈ ਸੌ।
ਲਓ ਜੀ।
ਤੁਸੀਂ ਇਹ ਦੇਖ ਲਓ ਜੀ, ਪੂਰਾ ਹੈਵੀ ਵਰਕ ਹੈ।
ਹਾਂਜੀ।
ਆਹ ਦੇਖੋ ਗਲੇ ਤੇ ਵਰਕ ਆ, ਪੂਰਾ ਹੈਵੀ ਵਰਕ, ਠੀਕ ਹੈ ਜੀ।
ਹਾਂ। ਹਾਂਜੀ ਹਾਂਜੀ।
ਬੁਟੀਕ ਪੀਸ ਹੈ। ਜੇ ਤੁਸੀਂ ਪੰਜ ਮੀਟਰ ਸੂਟ ਲੈਣ ਜਾਂਦੇ ਹੋ, ਢਾਈ ਸੌ ਦਾ ਸੂਟ ਮਿਲੂਗਾ ਤੁਹਾਨੂੰ, ਇੰਨੀ ਮੈਂ ਗਾਰੰਟੀ ਦਿੰਦਾ।
ਹਾਂਜੀ। ਠੀਕ ਆ ਜੀ।
ਸੌ ਰੁਪਏ ਦਾ ਦੁਪੱਟਾ ਲਗਾ ਲਓ, ਸਾਢੇ ਤਿੰਨ ਸੌ, ਢਾਈ ਸੌ ਦੀ ਕਢਾਈ ਲਗਾ ਲਓ, ਛੇ ਸੌ ਰੁਪਏ ਦਾ ਇੱਦਾਂ ਦਾ ਸੂਟ ਬਣਦਾ, ਠੀਕ ਹੈ ਜੀ।
ਹਾਂਜੀ।
ਪਰ ਮੈਂ ਤੁਹਾਨੂੰ ਕੀ ਦੇ ਰਿਹਾ, ਰੈਡੀ ਕੀਤਾ ਕਰਾਇਆ ਸਿਰਫ ਔਰ ਸਿਰਫ ਢਾਈ ਸੌ ਰੁਪਏ 'ਚ।
ਠੀਕ ਆ ਜੀ।
ਰੇਟ ਦੀ ਪੂਰੀ ਫੁੱਲ ਗਾਰੰਟੀ, ਚੈਲੰਜ ਨਾਲ ਗਾਰੰਟੀ ਹੋਊਗੀ, ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਵਿਆਹ ਸ਼ਾਦੀ 'ਚ ਲਾਉਣ ਲੈਣ ਦੇਣ ਵਾਸਤੇ ਲੈਣੇ ਹੁੰਦੇ ਨੇ ਕਈ ਵਾਰ, ਉਹ ਲਗਾ ਸਕਦੇ ਹੋ ਤੁਸੀਂ, ਠੀਕ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ 'ਚ।
ਹਾਂਜੀ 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 ਹਾਂਜੀ। ਠੀਕ ਆ ਜੀ।
ਹੁਣ ਇਹਦੇ ਵਿੱਚ ਇੱਕ ਨੈਕਸਟ ਵੈਰਾਈਟੀ ਮੈਂ ਤੁਹਾਨੂੰ ਹੋਰ ਦਿਖਾਉਣਾ, ਇਹਦੇ ਵਿੱਚ ਹੀ ਆਹ ਦੇਖੋ ਜੀ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ।
ਆਹ ਦੇਖੋ, ਆਹ ਵਾਲੀ ਆਈਟਮ ਪੂਰੀ ਜ਼ਬਰਦਸਤ, ਠੀਕ ਹੈ ਜੀ, ਪੂਰੀ ਜ਼ਬਰਦਸਤ ਆਈਟਮ ਹੈ ਜੀ, ਠੀਕ ਹੈ ਜੀ।
ਲਓ ਜੀ। ਹਾਂਜੀ ਹਾਂਜੀ।
ਪੂਰਾ ਹੈਵੀ ਵਰਕ ਹੈ, ਠੀਕ ਹੈ ਜੀ।
ਇਹਦਾ ਇਹਦੇ ਨਾਲ ਥੋੜਾ ਰੇਟ ਵੱਧ ਹੋਊਗਾ, ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ ਜਿਹਾ ਬਸ।
ਠੀਕ ਆ ਜੀ, ਠੀਕ ਆ ਜੀ।
ਆਹ ਦੁਪੱਟੇ ਉੱਤੇ ਕੱਟ ਵਰਕ ਹੋਊਗਾ। ਜੇ ਕੱਲਾ ਤੁਸੀਂ ਦੁਪੱਟੇ ਉੱਤੇ ਕੱਟ ਵਰਕ ਹੀ ਕਰਾਉਣ ਜਾਓਗੇ ਨਾ, ਤਾਂ ਪੰਜ ਸੌ ਦਾ ਕੱਲਾ ਕੱਟ ਵਰਕ ਕਰਕੇ ਦੇਣਗੇ।
ਲਓ ਜੀ ਦੁਪੱਟੇ 'ਤੇ। ਹਾਂਜੀ। ਠੀਕ ਆ ਜੀ।
ਮੈਂ ਤੁਹਾਨੂੰ ਸੂਟ ਹੀ ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ ਦੇ ਵਿੱਚ ਦੇ ਦੂੰਗਾ।
ਲਓ ਜੀ, ਦੋ ਸੌ ਨੜਿਨਵੇਂ ਰੁਪਏ 'ਚ।
ਠੀਕ ਹੈ ਜੀ, ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ ਦੇ ਵਿੱਚ ਸੂਟ ਦੇ ਦੂੰਗਾ।
ਠੀਕ ਆ ਜੀ।
ਇਹ 'ਚ ਡਿਜ਼ਾਈਨ ਕਲਰ ਜਿੰਨੇ ਕਹੋਗੇ ਉਨੇ ਮਿਲ ਜਾਣਗੇ। ਠੀਕ ਹੈ, ਡਿਜ਼ਾਈਨ ਦੋਵਾਂ ਦੇ ਸੇਮ ਹੀ ਨੇ, ਠੀਕ ਹੈ, ਪਰ ਇਹਨਾਂ ਦਾ ਇਹ ਫਰਕ ਹੈ ਵੀ ਦੁਪੱਟੇ ਉੱਤੇ ਵਰਕ ਹੋਇਆ ਹੋਇਆ, ਕਿਉਂਕਿ ਗੱਲ ਇਹ ਵੀ ਹੈ ਕਿ ਕੱਪੜਾ ਵੀ ਸੇਮ ਹੈ, ਡਿਜ਼ਾਈਨ ਵੀ ਸੇਮ ਨਹੀਂ ਤਕਰੀਬਨ ਤਕਰੀਬਨ ਜੀ।
ਹਾਂਜੀ। ਓਕੇ ਜੀ, ਓਕੇ ਜੀ। ਓਕੇ ਜੀ। ਹਾਂਜੀ। ਠੀਕ ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ, ਪਰ ਗੱਲ ਇਹ ਵੀ ਇਹਦੇ ਦੁਪੱਟੇ ਉੱਤੇ ਵਰਕ ਹੋ ਗਿਆ। ਇਹ ਹੈਗਾ ਦੋ ਸੌ ਨੜਿਨਵੇਂ ਰੁਪਏ ਦਾ ਜੀ, ਦੋ ਸੌ ਨੜਿਨਵੇਂ ਰੁਪਏ ਦਾ ਰੇਟ ਹੈ।
ਲਓ ਜੀ, ਦੋ ਸੌ ਨੜਿਨਵੇਂ ਰੁਪਏ ਦਾ। ਹਾਂਜੀ।
ਰੇਟ ਦੀ ਚੈਲੰਜ ਨਾਲ ਗਾਰੰਟੀ ਫੇਰ ਕਹਿ ਰਹੇ ਹਾਂ, ਜੇ ਦੋ ਸੌ ਨੜਿਨਵੇਂ ਦਾ ਮਿਲ ਗਿਆ ਪੰਜਾਹ ਹਜ਼ਾਰ ਰੁਪਏ ਇਨਾਮ ਦੂੰਗਾ।
ਹਾਂਜੀ।
ਮੇਰਾ ਚੈਲੰਜ ਨਾਲ ਗਾਰੰਟੀ ਹੈ, ਕਿਸੇ ਲਵੇ ਵੀ ਇਹ ਆਈਟਮ ਨਹੀਂ ਮਿਲਣੀ, ਕਿਸੇ ਵੀ ਦੁਕਾਨਦਾਰ ਲਵੇ ਇਹ ਆਈਟਮ ਨਹੀਂ ਮਿਲ ਸਕਦੀ। ਠੀਕ ਹੈ ਜੀ, ਜਿਹਨੇ ਵਿਆਹ ਸ਼ਾਦੀ ਲਈ ਜਾਂ ਕਰਵਾ ਚੌਥ ਲਈ, ਠੀਕ ਹੈ, ਜਾਂ ਦੁਕਾਨਦਾਰ ਵੀਰਾਂ ਨੇ, ਠੀਕ ਹੈ ਜੀ, ਜੇ ਲੈਣੀ ਹੋਊਗੀ ਤਾਂ ਅਨਮ ਕਲਾਥ ਹਾਊਸ, ਮੰਡੀ ਅਹਿਮਦਗੜ੍ਹ, ਧੂਲਕੋਟ ਚੌਂਕ, ਛਪਾਰ ਰੋਡ, ਠੀਕ ਹੈ ਜੀ, ਮਲੇਰਕੋਟਲਾ ਲੁਧਿਆਣੇ ਦੇ ਬਿਲਕੁਲ ਸੈਂਟਰ 'ਚ ਹੈ।
ਹਾਂਜੀ। ਠੀਕ ਆ ਜੀ। ਓਕੇ ਜੀ। ਹਾਂਜੀ। ਠੀਕ ਆ ਜੀ, ਠੀਕ ਆ ਜੀ। ਹਾਂਜੀ।
ਠੀਕ ਹੈ ਜੀ, ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ ਰਹੂਗਾ। ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਆਪਾਂ ਚਾਰ ਕੁ ਸੂਟ ਰੱਖੀ ਬੈਠੇ ਆ ਵੀ ਚੱਲ ਵੀ ਖਤਮ ਹੋ ਗਿਆ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮਾਲ ਆ ਰਿਹਾ, ਮਾਲ ਜਾ ਰਿਹਾ। ਠੀਕ ਹੈ ਜੀ,
ਲਓ ਜੀ।
ਆਹ ਡਿਜ਼ਾਈਨ ਦੇਖੋ ਜੀ,
ਹਾਂਜੀ।
ਸੋਲਾਂ ਸੌ ਪਚਾਨਵੇਂ, ਸਤਾਰਾਂ ਸੌ ਪਚਾਨਵੇਂ ਦੁਕਾਨਦਾਰਾਂ ਦਾ ਪਾਇਆ, ਬੁਟੀਕ ਪੀਸ ਆ, ਬਹੁਤ ਜ਼ਿਆਦਾ ਚੱਲ ਰਿਹਾ।
ਓਕੇ।
ਠੀਕ ਹੈ ਜੀ, ਆਪਾਂ ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਦਾ ਦਵਾਂਗੇ, ਦੋ ਸੌ ਨੜਿਨਵੇਂ ਦਾ ਦਵਾਂਗੇ।
ਓਕੇ। ਲਓ ਜੀ, ਦੋ ਸੌ ਨੜਿਨਵੇਂ ਰੁਪਏ ਦਾ ਜੀ।
ਠੀਕ ਹੈ ਜੀ, ਡਿਜ਼ਾਈਨ ਕਲਰ ਜਿੰਨੇ ਕਹੋਗੇ ਉਨੇ ਮੈਂ ਕੱਢ ਦੂੰਗਾ।
ਠੀਕ ਆ ਜੀ, ਠੀਕ ਆ ਜੀ। ਹਾਂਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਦੇ ਵਿੱਚ।
ਲਓ ਜੀ।
ਆਹ ਦੇਖੋ,
ਹਾਂਜੀ। ਲਓ ਜੀ।
ਆਹ ਦੇਖੋ, ਨਾਲ ਦੁਪੱਟੇ ਉੱਤੇ ਵਰਕ, ਕਈਆਂ ਨਾਲ ਕੰਟਰਾਸਟ ਦੁਪੱਟੇ ਹੋਣਗੇ, ਕਈਆਂ ਨਾਲ ਸੇਮ ਦੁਪੱਟੇ ਹੋਣਗੇ।
ਹਾਂਜੀ।
ਠੀਕ ਹੈ, ਆਹ ਦੇਖੋ ਜੀ,
ਲਓ ਜੀ। ਹੂੰ।
ਦੁਪੱਟੇ ਉੱਤੇ ਵਰਕ ਹੋਊ। ਠੀਕ ਹੈ ਜੀ, ਰੇਟ ਕੀ ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ ਦੇ ਵਿੱਚ।
ਠੀਕ ਆ ਜੀ।
ਠੀਕ ਹੈ ਜੀ, ਚੈਲੰਜ ਨਾਲ ਆਪਾਂ ਗਾਰੰਟੀ ਰੇਟਾਂ ਦੀ ਚੈਲੰਜ ਦੇਵਾਂਗੇ।
ਓਕੇ ਜੀ।
ਠੀਕ ਹੈ ਜੀ, ਜੇ ਕੋਈ ਦੇ ਦਾਵੇ, ਦੇਖੋ ਜੀ, ਹਰ ਇੱਕ ਦੁਕਾਨਦਾਰ ਕਹਿ ਰਿਹਾ ਮੇਰਾ ਰੇਟ ਘੱਟ ਹੈ ਜੀ, ਪੂਰੇ ਪੰਜਾਬ ਦੀ ਗਾਰੰਟੀ, ਪੂਰੇ ਇੰਡੀਆ ਦੀ ਗਾਰੰਟੀ, ਇਹ ਉਹ, ਪਰ ਸਾਡੀ ਜਿਹੜੀ ਟੀਮ ਹੈ ਨਾ ਪੂਰੀ ਰਿਸਰਚ ਕਰਦੀ ਹੈ, ਸਰਚ ਕਰਦੀ ਹੈ ਵੀ ਕਿਹਨੇ ਕਿਹੜੇ ਦੁਕਾਨਦਾਰ ਨੇ ਕੀ ਰੇਟ ਪਾਇਆ, ਕਿਹੜੇ ਦੁਕਾਨਦਾਰ ਨੇ ਕੀ ਰੇਟ ਪਾਇਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਫਿਰ ਉਹਦੇ ਨਾਲੋਂ ਸਾਰਿਆਂ ਨਾਲੋਂ ਘੱਟ ਰੇਟ ਪਾਉਂਦੇ ਹਾਂ।
ਓਕੇ।
ਠੀਕ ਹੈ, ਔਰ ਦੂਸਰੀ ਗੱਲ, ਇਹ ਮੈਂ ਦੋ ਸੌ ਨੜਿਨਵੇਂ ਦਾ ਪਾਇਆ, ਠੀਕ ਹੈ ਜੀ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜੋ ਵੀ ਆਹ ਦੇਖੋ ਵੀਰੇ ਦੋ ਸੌ ਨੜਿਨਵੇਂ ਦਾ ਤੁਸੀਂ ਪਾਇਆ, ਆਹ ਸਾਹਮਣੇ ਵਾਲੀ ਪਾਰਟੀ ਨੇ ਤਿੰਨ ਸੌ ਸੱਠ, ਸਾਢੇ ਤਿੰਨ ਸੌ ਦਾ ਪਾਇਆ ਹੋਇਆ, ਫਿਰ ਵੀ ਮੈਂ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਦਊਂਗਾ।
ਠੀਕ ਆ ਜੀ। ਹਾਂਜੀ ਹਾਂਜੀ। ਹੂੰ। ਠੀਕ ਆ ਜੀ।
ਠੀਕ ਹੈ, ਇਹ ਵਾਲਾ ਕੱਪੜਾ ਪੂਰੀ ਪੰਜ ਮੀਟਰ ਕੱਟ, ਠੀਕ ਹੈ, ਨਾਲ ਦੁਪੱਟੇ ਉੱਤੇ ਵਰਕ, ਤੁਹਾਨੂੰ ਸਾਢੇ ਤਿੰਨ ਸੌ ਦਾ ਵੀ ਮਿਲ ਗਿਆ, ਮੈਂ ਫੇਰ ਵੀ ਪੰਜਾਹ ਹਜ਼ਾਰ ਰੁਪਏ ਇਨਾਮ ਦਊਂਗਾ।
ਠੀਕ। ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਹਰ ਇੱਕ ਇਨਸਾਨ ਕਹੂਗਾ ਮੇਰਾ ਰੇਟ ਘੱਟ ਹੈ, ਮੇਰਾ ਰੇਟ ਘੱਟ ਹੈ, ਹਰ ਇੱਕ ਇਨਸਾਨ ਆਪਣੀ ਚੀਜ਼ ਨੂੰ ਵਧੀਆ ਕਹੂਗਾ, ਪਰ ਮੈਂ ਤੁਹਾਨੂੰ ਕੀ ਕਹੂੰਗਾ, ਪਹਿਲਾਂ ਚੀਜ਼ ਹਰ ਜਗ੍ਹਾ ਟਰਾਈ ਕਰਕੇ ਆਓ, ਹਰ ਜਗ੍ਹਾ ਟਰਾਈ ਕਰੋ ਪਹਿਲਾਂ, ਠੀਕ ਹੈ।
ਠੀਕ ਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੁਧਿਆਣੇ ਜਾਓ, ਅੰਮ੍ਰਿਤਸਰ ਜਾਓ, ਠੀਕ ਹੈ ਜੀ, ਤੇ ਫਿਰ ਉਹ ਤੋਂ ਬਾਅਦ ਸਾਡੀ ਦੁਕਾਨ ਤੇ ਆਓ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਫਿਰ ਦੇਖੋ ਵੀ ਵਾਕਈ ਰੇਟ ਸਹੀ ਨੇ ਕਿ ਗਲਤ ਨੇ, ਠੀਕ ਹੈ।
ਹਾਂਜੀ ਹਾਂਜੀ।
ਇੱਕ ਵਾਰ ਦੁਕਾਨ ਤੇ ਆ ਕੇ ਫੇਰ ਹੀ ਚੀਜ਼ ਦਾ ਪਤਾ ਲੱਗਦਾ, ਠੀਕ ਹੈ।
ਹਾਂਜੀ ਹਾਂਜੀ।
ਹਰ ਇੱਕ ਇਨਸਾਨ ਆਪਣੀ ਚੀਜ਼ ਨੂੰ ਵਧੀਆ ਹੀ ਕਹੂਗਾ। ਔਰ ਇੱਥੇ ਦਾ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ, ਕਈ ਵਾਰ ਸਾਡੇ ਲਈ ਕਸਟਮਰ ਜਿਵੇਂ ਵਿਆਹ ਸ਼ਾਦੀ ਦਾ ਕੱਪੜਾ ਲੈਣ ਆਉਂਦਾ ਜੀ, ਡੇਢ ਲੱਖ ਰੁਪਇਆ ਲੈ ਕੇ ਆ ਗਿਆ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ। ਓਕੇ ਜੀ।
ਉਹ ਦੇਖਦੇ ਨੇ ਵੀ ਹਾਲੇ ਵੀ ਮਾਲ ਜ਼ਿਆਦਾ ਹੋ ਗਿਆ, ਪੰਜ ਛੇ ਲਿਫਾਫੇ ਜੰਬੋ ਭਾਲੇ ਅਸੀਂ ਤਾਂ ਵੀ ਵੀਰੇ ਪਹਿਲਾਂ ਹਿਸਾਬ ਲਗਾ ਦੇ, ਹਿਸਾਬ ਲਗਾ ਦੇ।
ਹਾਂਜੀ। ਹਾਂਜੀ ਹਾਂਜੀ। ਹੂੰ।
ਜਦ ਹਿਸਾਬ ਲਗਾਉਣਾ ਸ਼ੁਰੂ ਕਰਦੇ ਆ, ਮਾਲ ਬੰਦ ਕੱਪੜੇ ਬੰਦੇ ਨੇ ਉਹਨਾਂ ਦੇ ਸਤਾਈ ਹਜ਼ਾਰ ਦੇ, ਉਹ ਕਹਿੰਦੇ ਅਸੀਂ ਤਾਂ ਐਂ ਸਮਝੇ ਵੀ ਜਿਵੇਂ ਦੋ ਲੱਖ ਦੇ ਡੇਢ ਲੱਖ ਦੇ ਹੋ ਗਏ ਹੋਣਗੇ, ਠੀਕ ਹੈ ਜੀ।
ਹਾਂਜੀ। ਓਕੇ ਜੀ। ਓਕੇ।
ਪਰ ਜਦ ਮਤਲਬ ਉਹੀ ਗੱਲ ਕਰਦਾ, ਕਿਉਂਕਿ ਸਾਡੇ ਲਈ ਜਿਹੜਾ ਤੁਸੀਂ ਬਾਜ਼ਾਰ ਚੋਂ ਡੇਢ ਲੱਖ ਦਾ ਕੱਪੜਾ ਲਓਗੇ ਨਾ, ਉਹੀ ਕੱਪੜਾ ਸਾਡੇ ਲਈ ਸਤਾਈ ਅਠਾਈ ਹਜ਼ਾਰ ਚ ਲੈ ਜਾਓਗੇ, ਔਰ ਤੁਹਾਨੂੰ ਐਡੇ ਐਡੇ ਜੰਬੋ ਭਰ ਕੇ ਦੇ ਦਾਂਗੇ, ਤੁਸੀਂ ਹੈਰਾਨ ਰਹਿ ਜਾਓਗੇ ਵੀ ਵੀਰੇ ਤੁਸੀਂ ਇੰਨੇ ਸਸਤੇ ਦੇਈ ਕਿਵੇਂ ਜਾਂਦੇ ਹੋ, ਠੀਕ ਹੈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਔਰ ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ, ਔਰ ਵਰਕ ਵਾਲਾ ਕੱਪੜਾ, ਔਰ ਇਹ ਵੀ ਮੇਰੀ ਗਾਰੰਟੀ ਹੈ, ਚੈਲੰਜ ਨਾਲ ਗਾਰੰਟੀ ਕਹਿਣ ਨੂੰ ਤਿਆਰ ਹੈ।
ਹਾਂਜੀ ਹਾਂਜੀ। ਹਾਂਜੀ।
ਪਾਇਆ ਹੋਇਆ ਸੂਟ ਪੂਰਾ ਟੌਪ ਦਾ ਲੱਗੂਗਾ, ਪਾਇਆ ਹੋਇਆ ਬਹੁਤ ਸੋਹਣਾ ਲੱਗਦਾ, ਕੱਪੜੇ 'ਚ ਕੋਈ ਨੁਕਸ, ਦਾਗੀ, ਦੱਬਾ, ਕਟਿਆ ਫਟਿਆ ਕੋਈ ਨੁਕਸ ਹੋਵੇ ਉਹ ਮੇਰਾ, ਨੁਕਸਾਨ ਮੇਰਾ, ਫਾਇਦਾ ਤੁਹਾਡਾ, ਠੀਕ ਹੈ।
ਹਾਂਜੀ। ਠੀਕ ਹੈ ਜੀ। ਲਓ ਜੀ।
ਕੋਈ ਤੁਹਾਨੂੰ ਨੁਕਸਾਨ ਨਹੀਂ ਹੁੰਦਾ। ਮੈਂ ਮੈਂ ਇੰਨੀ ਗਾਰੰਟੀ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਪੰਜਾਹ ਹਜ਼ਾਰ ਮੇਲੇ ਲੈ ਕੇ ਆਓਗੇ, ਤੁਹਾਡਾ ਘਰੇ ਤੁਹਾਡੇ ਪਿੰਡ 'ਚ ਜਾ ਕੇ, ਤੁਹਾਡੇ ਸ਼ਹਿਰ 'ਚ ਜਾ ਕੇ ਲੱਖ ਰੁਪਇਆ ਨਾ ਬਣਿਆ ਫਿਰ ਮੈਨੂੰ ਕਹੀਏ, ਠੀਕ ਹੈ ਜੀ।
ਓਕੇ ਜੀ। ਹਾਂਜੀ। ਹਾਂਜੀ। ਲਓ ਜੀ।
ਆਹ ਦੇਖੋ ਦੋ ਸੌ ਨੜਿਨਵੇਂ ਮਾਲ, ਐ ਨਹੀਂ ਹੈਗਾ ਵੀ ਆਪਾਂ ਚਾਰ ਕੁ ਸੂਟ ਰੱਖੀ ਬੈਠੇ ਹਾਂ।
ਹਾਂਜੀ ਹਾਂਜੀ।
ਆਹ ਦੇਖੋ ਜੀ ਮਾਲ ਤਾਂ ਐ ਆਊਗਾ, ਦੇਖੋ ਜੀ, ਆਹ ਦੇਖੋ ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਦੇ ਵਿੱਚ,
ਲਓ ਵੀ, ਕਲੈਕਸ਼ਨ ਵੀ ਵਾਧੂ ਆ। ਠੀਕ ਆ ਜੀ।
ਦੋ ਸੌ ਨੜਿਨਵੇਂ ਚ।
ਲਓ ਜੀ, ਦੋ ਸੌ ਨੜਿਨਵੇਂ ਰੁਪਏ।
ਆਹ ਦੇਖੋ ਜੀ, ਇਹ ਮਾਲ ਤਾਂ ਬਹੁਤ ਹੈ ਜੀ, ਮਾਲ ਐ ਨਹੀਂ ਗਾ ਵੀ ਚਾਰ ਸੂਟ ਨਹੀਂ ਇਹ।
ਹਾਂਜੀ ਹਾਂਜੀ।
ਆਹ ਦੇਖੋ,
ਲਓ ਜੀ, ਚੱਕੋ, ਵਾਧੂ ਕਲੈਕਸ਼ਨ ਪਈ ਆ, ਜਿੰਨੀ ਮਰਜ਼ੀ ਆ ਕੇ ਲੈ ਜਾਓ।
ਮੈਂ ਕਿਹਾ ਜਿੰਨੇ ਕਹੋਗੇ ਉਨੇ ਕੱਢ ਦਾਂਗੇ, ਐ ਨਹੀਂ ਗਾ ਵੀ ਆਪਾਂ ਚਾਰ ਸੂਟ ਰੱਖੀ ਬੈਠੇ ਹਾਂ।
ਲਓ ਵੀ, ਦੇਖੋ ਢੇਰਾਂ ਦੇ ਢੇਰ ਪਏ ਨੇ।
ਆਹ ਦੇਖੋ ਜੀ, ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਦੇ ਵਿੱਚ, ਠੀਕ ਹੈ ਜੀ।
ਲਓ ਵੀ। ਲਓ ਵੀ, ਦੇਖੋ ਕਿੱਡਾ ਢੇਰ ਲੱਗ ਗਿਆ।
ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ।
ਹਾਂਜੀ। ਠੀਕ ਆ ਜੀ।
ਮੈਂ ਇਹ ਨਹੀਂ ਕਹਿੰਦਾ ਹੈਗਾ ਵੀ, ਮੈਂ ਫੇਰ ਕਹਿ ਰਿਹਾ, ਇਹ ਸੂਟ ਤੁਹਾਨੂੰ ਪੰਜ ਸੌ ਦਾ ਵੀ ਲੱਗ ਸਕਦਾ, ਠੀਕ ਹੈ ਜੀ।
ਹਾਂਜੀ। ਓਕੇ ਜੀ।
ਦੋ ਸੌ ਨੜਿਨਵੇਂ ਵਾਲਾ ਤੇ ਢਾਈ ਸੌ ਵਾਲਾ ਪੰਜ ਸੌ ਦਾ ਵੀ ਲੱਗ ਸਕਦਾ, ਪਰ ਢਾਈ ਸੌ ਦਾ ਤਿੰਨ ਸੌ ਦਾ ਉਹਨੂੰ ਮਿਲੂਗਾ ਜਿਹੜਾ ਸਾਡੀ ਵੀਡੀਓ ਨੂੰ ਜਾਂ ਦੇਖ ਕੇ ਆਊਗਾ ਜਾਂ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਔਰ ਫੋਲੋ ਕਰਕੇ ਆਊਗਾ, ਠੀਕ ਹੈ ਜੀ।
ਓਕੇ ਜੀ। ਓਕੇ। ਹਾਂਜੀ। ਠੀਕ ਆ ਜੀ।
ਔਰ ਮਾਲ ਤਾਂ ਹਜੇ ਵੀ ਬਹੁਤ ਹੈ ਜੀ, ਐਂ ਤਾਂ ਮੈਂ ਢੇਰ ਲਗਾ ਦੂੰਗਾ ਹਜੇ ਤਾਂ।
ਲਓ ਵੀ ਲਓ, ਚੈੱਕ ਕਰੋ।
ਆਹ ਲਓ ਦੇਖੋ, ਹਜੇ ਵੀ ਮਾਲ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਾਲ ਹੈ।
ਹਾਂਜੀ ਹਾਂਜੀ।
ਐ ਨਹੀਂ ਗਾ ਵੀ ਆਪਣੇ ਲਈ ਚਾਰ ਕੁ ਸੂਟ ਰੱਖੀ ਬੈਠੇ ਆਪਾਂ, ਹਜੇ ਵੀ ਹੋਰ ਮਾਲ ਬਹੁਤ ਪਿਆ, ਠੀਕ ਹੈ ਜੀ।
ਹਾਂਜੀ ਹਾਂਜੀ। ਲਓ ਜੀ।
ਦੋ ਸੌ ਨੜਿਨਵੇਂ ਰੁਪਏ ਦਾ, ਠੀਕ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਇਹ ਸੂਟ ਕਢਾਈ ਵਾਲੇ ਹੈਂਡ ਵਰਕ, ਜਿਵੇਂ ਵਿਆਹ ਸ਼ਾਦੀਆਂ ਤੇ ਯਾਨੀ ਕਿ ਜਿਹੜੇ ਕੁੜੀਆਂ ਦੇ ਲਈ ਲਾਦੇ ਨੇ, ਠੀਕ ਹੈ, ਜਿਵੇਂ ਇਦਾਂ ਦੇ ਸੂਟ ਆ, ਤੁਹਾਨੂੰ ਦਿਖਾ ਮੈਂ ਇੱਕ ਮਿੰਟ ਤੁਹਾਨੂੰ।
ਹਾਂ ਹਾਂਜੀ। ਹਾਂਜੀ।
ਆਹ ਦੇਖੋ ਜੀ, ਇਹ ਜਿਹੜੇ ਸੂਟ ਹੋਣਗੇ, ਮੈਂ ਪਹਿਲਾਂ ਦੱਸਦਾ, ਹੋਲਸੇਲ ਪ੍ਰਾਈਸ ਹੋਣਗੇ, ਠੀਕ ਹੈ।
ਹਾਂਜੀ। ਓਕੇ ਜੀ।
ਜਿਹੜੇ ਆ ਮੈਂ ਵਰਕ ਵਾਲੇ ਸੂਟ ਦੱਸ ਰਿਹਾ, ਇਹ ਹੋਲਸੇਲ ਪ੍ਰਾਈਸ ਦੱਸੂਗਾ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਰਿਟੇਲ ਪ੍ਰਾਈਸ ਇਹ ਨਾਲ ਡੇਢ ਦੋ ਸੌ ਰੁਪਏ ਉੱਪਰ ਹੋਊਗਾ, ਠੀਕ ਹੈ।
ਓਕੇ ਜੀ।
ਮੇਰੀ ਪਹਿਲਾਂ ਧਿਆਨ ਨਾਲ ਗੱਲ ਸੁਣ ਲਿਓ, ਜਿਹੜੇ ਹੈਂਡ ਵਰਕ ਵਾਲੇ ਸੂਟ ਹੋਣਗੇ ਇਹ ਹੋਲਸੇਲ ਪ੍ਰਾਈਸ ਦੱਸੂਗਾ, ਠੀਕ ਹੈ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਦੇਖੋ ਆਹ ਵਾਲਾ, ਇਹ ਦੇਖੋ, ਤੁਹਾਨੂੰ ਮੈਂ ਰੇਟ ਦੱਸਦਾ ਨਾ, ਠੀਕ ਹੈ ਜੀ।
ਲਓ ਜੀ।
ਇਹ 'ਚ ਇਹ ਵਾਲਾ ਤੁਹਾਨੂੰ ਰਿਟੇਲ ਪ੍ਰਾਈਸ ਹੀ ਦੱਸ ਦੇਣਾ, ਹੋਲਸੇਲ ਪ੍ਰਾਈਸ ਜਿਹਨੇ ਵੀ ਲੈਣਾ ਹੋਊਗਾ ਉਹ ਮੈਨੂੰ ਫੋਨ ਹੀ ਕਰ ਲਿਓ, ਠੀਕ ਹੈ ਜੀ।
ਹਾਂਜੀ। ਹਾਂਜੀ। ਓਕੇ ਜੀ।
ਆਪਾਂ ਰਿਟੇਲ ਪ੍ਰਾਈਸ ਹੀ ਦੱਸ ਦੇਣਾ ਕਿਉਂਕਿ ਕਸਟਮਰ ਆਡੀਅੰਸ ਕਨਫਿਊਜ਼ ਹੋ ਜੂਗੀ ਸਾਰੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਆਪਾਂ ਤੁਹਾਨੂੰ ਰਿਟੇਲ ਪ੍ਰਾਈਸ ਹੀ ਦੱਸਦੇ ਹਾਂ।
ਓਕੇ।
ਇਹ ਪਊਗਾ ਨੌ ਸੌ ਨੜਿਨਵੇਂ ਰੁਪਏ ਦਾ ਜੀ, ਨੌ ਸੌ ਨੜਿਨਵੇਂ ਰੁਪਏ ਦਾ ਪਊਗਾ, ਠੀਕ ਹੈ ਜੀ।
ਲਓ ਜੀ, ਨੌ ਸੌ ਨੜਿਨਵੇਂ ਰੁਪਏ ਦਾ। ਠੀਕ ਆ ਜੀ।
ਨੌ ਸੌ ਨੜਿਨਵੇਂ ਵਿੱਚ ਡਿਜ਼ਾਈਨ ਕਲਰ ਪੂਰੇ ਟੌਪ ਦੇ ਮਿਲ ਜਾਣਗੇ, ਕੱਪੜੇ ਪੂਰੇ ਸਲਵਾਰ ਤੇ ਵਰਕ, ਹੈਂਡ ਵਰਕ, ਠੀਕ ਹੈ ਜੀ, ਪੂਰਾ ਹੈਵੀ ਵਰਕ, ਠੀਕ ਹੈ ਜੀ।
ਓਕੇ ਜੀ। ਹਾਂਜੀ ਹਾਂਜੀ।
ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ ਚ ਰੇਟ ਦੀ ਰਹੂਗੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ।
ਠੀਕ ਆ ਜੀ। ਓਕੇ।
ਰਿਟੇਲ ਪ੍ਰਾਈਸ ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ। ਆਹ ਦੇਖੋ ਜੀ ਕਿੰਨਾ ਹੈਵੀ ਸੂਟ ਹੈ, ਆਹ ਲੱਗਿਆ ਦੇਖੋ ਕਿੰਨਾ ਟੌਪ ਦਾ ਕਢਾਈ ਵਾਲਾ ਹੈਂਡ ਵਰਕ ਦਾ ਸੂਟ ਹੈ ਜੀ, ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ ਦਾ, ਨੌ ਸੌ ਨੜਿਨਵੇਂ ਰੁਪਏ ਦਾ ਸੂਟ ਵਿਦ ਸਲਵਾਰ ਦੇ ਉੱਤੇ ਵਰਕ, ਦੁਪੱਟੇ ਉੱਤੇ ਵਰਕ, ਦੁਪੱਟੇ ਉੱਤੇ ਵਰਕ, ਫੈਂਡੀ ਸਿਲਕ ਦਾ ਸੂਟ ਹੈ, ਦੁਪੱਟੇ ਉੱਤੇ ਵਰਕ ਆਊਗਾ ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ ਚ।
ਠੀਕ ਆ ਜੀ। ਹਾਂਜੀ ਹਾਂਜੀ। ਸਹੀ ਗੱਲ ਆ ਜੀ। ਲਓ ਜੀ, ਨੌ ਸੌ ਨੜਿਨਵੇਂ ਰੁਪਏ। ਓਕੇ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਰੇਟ ਦੀ ਰਹੂ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ।
ਹਾਂਜੀ।
ਕੋਈ ਨੌ ਸੌ ਨੜਿਨਵੇਂ ਦਾ ਦੇ ਦੇਵੇ।
ਹਾਂਜੀ।
ਅੱਜ ਸਵੇਰੇ ਮੈंने ਇੱਕ ਕਸ- ਦੁਕਾਨਦਾਰ ਦੀ, ਬਹੁਤ ਮਸ਼ਹੂਰ ਦੁਕਾਨਦਾਰ ਆਈ, ਉਹਦੀ ਮੈंने ਵੀਡੀਓ ਦੇਖੀ, ਇਹ ਤੋਂ ਹਲਕਾ ਜਿਹੜਾ ਨਿਚਲਾ ਡਿਜ਼ਾਈਨ ਸੀ ਬਾਰਾਂ ਸੌ ਪਚਾਨਵੇਂ ਦਾ ਉਹਦਾ ਹੋਲਸੇਲ ਦਾ ਰੇਟ ਪਾਇਆ ਹੋਇਆ ਸੀ।
ਹਾਂਜੀ ਹਾਂਜੀ। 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 ਲਓ ਜੀ।
ਆਪਾਂ ਨੇ ਕਿੰਨਾ ਪਾਇਆ ਰਿਟੇਲ ਪ੍ਰਾਈਸ ਨੌ ਸੌ ਨੜਿਨਵੇਂ।
ਠੀਕ ਆ ਜੀ।
ਜਿਹਨੇ ਲੈਣੇ ਹੋਣਗੇ ਹੋਲਸੇਲ 'ਚ ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾ ਦਾਂਗੇ। ਆ ਦੇਖੋ ਹੈਵੀ ਹੈਂਡ ਵਰਕ ਹੈ ਜੀ ਪੂਰਾ ਐਨ, ਆਹ ਸਲਵਾਰ ਦੇ ਉੱਤੇ ਵੀ ਵਰਕ ਹੈ, ਵਿਦ ਸਲਵਾਰ ਦੇ ਉੱਤੇ ਵਰਕ, ਠੀਕ ਹੈ ਜੀ, ਪੂਰਾ ਹੈਵੀ ਵਰਕ ਹੋਊਗਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਦਾ, ਦੁਪੱਟੇ ਉੱਤੇ ਵਰਕ ਹੋਊਗਾ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ।
ਲਓ ਜੀ।
ਆਹ ਦੇਖੋ ਜੀ, ਆ ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਠੀਕ ਆ ਜੀ।
ਆਹ ਦੇਖੋ ਜੀ ਪੂਰਾ ਹੈਵੀ ਵਰਕ।
ਹਾਂਜੀ।
ਇਹ ਮੈਂ ਫੇਰ ਕਹਿ ਰਿਹਾ ਕਸਟਮਰ ਨੂੰ, ਇਹ ਮੈਂ ਰਿਟੇਲ ਪ੍ਰਾਈਸ ਦੱਸ ਰਿਹਾ, ਜਿਹਨੇ ਹੋਲਸੇਲ ਚ ਲੈਣੇ ਹੋਣਗੇ ਜਿਹੜੇ ਹੈਂਡ ਵਰਕ ਵਾਲੇ ਨੇ, ਠੀਕ ਹੈ ਜੀ, ਉਹ ਅਨਮ ਕਲਾਥ ਵਾਲਿਆਂ ਨੂੰ ਕਰ ਲਿਓ ਫੋਨ, ਆਪਾਂ ਉਹਨਾਂ ਨੂੰ ਡਿਸਕਾਊਂਟ ਕਰਕੇ ਲਗਾ ਦਾਂਗੇ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਆ ਪੂਰਾ ਹੈਵੀ ਹੈਂਡ ਵਰਕ ਜੀ,
ਲਓ ਜੀ।
ਆ ਦੇਖੋ ਜੀ, ਇਹ 'ਚ ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ ਜਿੰਨੇ ਕਹੋ ਨਹੀਂ, ਠੀਕ ਹੈ ਜੀ।
ਓਕੇ।
ਆ ਵੀ ਦੇਖੋ ਜੀ, ਆ ਦੇਖੋ, ਪੂਰਾ ਹੈਵੀ ਹੈਂਡ ਵਰਕ ਜੀ,
ਲਓ ਵੀ, ਇੱਦਾਂ ਦੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂ ਨਾ।
ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਤੇ ਹੁਣ ਇਸ ਤੋਂ ਬਾਅਦ ਆਪਾਂ ਜਿਹੜੀ ਤੁਹਾਨੂੰ ਆਈਟਮ ਦਿਖਾਉਣੇ ਆ, ਉਹ ਥੋੜੀ ਇਹ ਨਾਲੋਂ ਵੱਧ ਰੇਟ ਹੋਊਗੀ।
ਹਾਂਜੀ।
ਠੀਕ ਹੈ ਜੀ।
ਓਕੇ।
ਆਹ ਦੇਖੋ, ਦੇਖੋ ਪੂਰਾ totally hand work, pure natural crepe, pure original natural crepe ਜੀ।
ਹਾਂਜੀ। ਓਕੇ ਜੀ।
ਠੀਕ ਹੈ, ਓਰੀਜਨਲ ਨੈਚੁਰਲ ਕਰੇਪ ਹੋਊ।
ਠੀਕ ਆ ਜੀ।
ਠੀਕ ਹੈ ਜੀ, ਮੈਂ ਪਹਿਲਾਂ ਦੱਸਦਾ, ਓਰੀਜਨਲ ਨੈਚੁਰਲ ਕਰੇਪ।
ਹਾਂਜੀ।
ਠੀਕ ਹੈ ਜੀ। ਆਹ ਸਲਵਾਰ ਤੇ work, original pure viscose organza dupatta, Retail price, ਠੀਕ ਹੈ ਜੀ, ਗਿਆਰਾਂ ਸੌ ਨੜਿਨਵੇਂ ਰੁਪਏ ਜੀ।
ਠੀਕ ਆ ਜੀ। okay. ਲਓ ਜੀ, ਗਿਆਰਾਂ ਸੌ ਨੜਿਨਵੇਂ ਰੁਪਏ।
ਠੀਕ ਹੈ ਜੀ। ਜਿਹਨੇ ਲੈਣੇ ਹੋਣਗੇ ਹੋਲਸੇਲ 'ਚ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾ ਦਾਂਗੇ।
ਓਕੇ। ਠੀਕ ਆ ਜੀ।
ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ।
ਹਾਂਜੀ।
ਠੀਕ ਹੈ ਜੀ, ਡਿਜ਼ਾਈਨ ਕਲਰ ਹੋਰ ਵੀ ਬਹੁਤ ਮਿਲ ਜਾਣਗੇ।
ਹਾਂਜੀ।
ਆਹ ਦੇਖੋ ਜੀ,
ਲਓ ਜੀ।
ਆਹ ਸਲਵਾਰ ਤੇ ਵਰਕ ਜੀ, ਦੁਪੱਟੇ ਉੱਤੇ ਵਰਕ, ਨੌ ਸੌ ਨੜਿਨਵੇਂ ਰੁਪਏ ਜੀ।
ਹਾਂਜੀ।
ਠੀਕ ਹੈ ਜੀ।
ਠੀਕ ਆ ਜੀ।
ਮਾਲ ਆਪਣੇ ਲਈ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਉਨਾ ਕੱਢ ਦਾਂਗੇ ਆਪਾਂ ਜੀ।
ਹਾਂਜੀ।
ਠੀਕ ਹੈ ਜੀ। ਆ ਵੀ ਨੌ ਸੌ ਨੜਿਨਵੇਂ। ਠੀਕ ਹੈ ਜੀ।
ਠੀਕ ਆ ਜੀ।
ਆ ਵੀ ਨੌ ਸੌ ਨੜਿਨਵੇਂ, ਨਾ ਸੌਰੀ, ਗਿਆਰਾਂ ਸੌ ਨੜਿਨਵੇਂ, ਗਿਆਰਾਂ ਸੌ ਨੜਿਨਵੇਂ।
ਓਕੇ ਓਕੇ।
ਠੀਕ ਹੈ ਜੀ। ਆ ਦੇਖੋ, ਪੂਰਾ heavy work, pure viscose organza ਦਾ ਸੂਟ, ਪੂਰਾ ਪੰਜ ਮੀਟਰ ਦਾ, ਪਿਓਰ ਓਰੀਜਨਲ ਵਿਸਕੋਸ ਵਾਲੀਆਂ ਆਈਟਮਾਂ ਦਿਖਾ ਰਿਹਾ ਤੁਹਾਨੂੰ ਗਿਆਰਾਂ ਸੌ ਨੜਿਨਵੇਂ ਚ।
ਠੀਕ ਆ ਜੀ। ਠੀਕ ਆ ਜੀ।
ਟੋਟਲੀ ਹੈਂਡ ਵਰਕ ਜੀ, ਟੋਟਲੀ ਹੈਂਡ ਵਰਕ ਹੈ।
ਲਓ ਜੀ, ਟੋਟਲੀ ਹੈਂਡ।
ਠੀਕ ਹੈ ਜੀ। ਵਿਦ ਸਲਵਾਰ ਦੇ ਉੱਤੇ ਵਰਕ ਹੈ, ਹੈਂਡ ਵਰਕ ਹੈ ਜੀ।
ਹਾਂਜੀ।
ਠੀਕ ਹੈ ਜੀ। With pure viscose organza dupatta, ਸਿਰਫ ਔਰ ਸਿਰਫ ਗਿਆਰਾਂ ਸੌ ਨੜਿਨਵੇਂ ਰੁਪਏ ਦਾ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ। ਔਰ ਮੇਰੀ ਇੰਨੀ ਗਾਰੰਟੀ ਹੈ, ਜੇ ਪਿਓਰ ਵਿਸਕੋਸ ਔਰਗੰਜਾ ਨਾ ਹੋਈ, ਪੰਜਾਹ ਹਜ਼ਾਰ ਰੁਪਏ ਇਨਾਮ ਜੀ।
ਹਾਂਜੀ।
ਇਹਦੇ 'ਚ ਮਾਲ ਬਹੁਤ ਜ਼ਿਆਦਾ ਪਿਆ ਹੈ, ਇਸ ਸਮੇਂ ਇੱਧਰ ਉੱਧਰ ਵੈਰਾਈਟੀ ਹੋ ਜਾਂਦੀ ਹੈ।
ਠੀਕ ਆ ਜੀ। ਓਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਤੁਹਾਨੂੰ ਉੱਧਰ ਇੱਕ ਹੋਰ ਆਈਟਮ ਦਿਖਾ ਦਾਂਗੇ ਜੀ। ਆ ਵੀ ਆ ਵੀ ਦੇਖੋ ਜੀ, ਇਹ ਵੀ ਨੌ ਸੌ ਨੜਿਨਵੇਂ ਦੇ ਵਿੱਚ ਹੈ।
ਓਕੇ।
ਮੇਰੇ ਮਾਲ ਬਹੁਤ ਪਿਆ ਵੈਸੇ ਤਾਂ। ਠੀਕ ਹੈ ਜੀ। ਇੱਕ ਵਾਰ ਸ਼ਾਪ ਤੇ ਵਿਜ਼ਿਟ ਕਰੋ।
ਹਾਂਜੀ।
ਠੀਕ ਹੈ ਜੀ। ਇੱਕ ਵਾਰ ਸ਼ਾਪ ਤੇ ਵਿਜ਼ਿਟ ਕਰੋ ਅਨਮ ਕਲੌਥ ਹਾਊਸ ਤੇ। ਠੀਕ ਹੈ। ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਦੇ ਵਿੱਚ ਮਾਲ ਬਹੁਤ ਜ਼ਿਆਦਾ ਮਿਲ ਜੂ। ਹੁਣ ਆਪਾਂ ਤੁਹਾਨੂੰ ਆਪਣੇ ਗੋਡਾਊਨ 'ਚ ਲੈ ਕੇ ਚੱਲਦੇ ਹਾਂ।
ਹਾਂਜੀ।
ਠੀਕ ਹੈ, ਉਧਰ ਵੈਰਾਈਟੀ ਬਹੁਤ ਹੈ।
ਠੀਕ ਹੈ ਜੀ। ਹਾਂਜੀ ਵੀਰੇ।
ਆਪਾਂ ਹੀ ਦੇਖੋ ਤੁਹਾਡੇ ਲਈ ਕੱਟ ਪੀਸ ਲੈ ਕੇ ਆਇਆ ਹੋਲਸੇਲ ਰੇਟ ਜੀ।
ਓਕੇ।
ਠੀਕ ਹੈ ਜੀ। ਕੱਟ ਪੀਸ ਲੈ ਕੇ ਆਇਆ ਔਰ ਰੇਟ ਚੈਲੰਜ ਨਾਲ ਗਾਰੰਟੀ, ਜਿਹੜਾ ਮਾਰਕੀਟ 'ਚ ਮਿਲਦਾ ਢਾਈ ਸੌ ਰੁਪਏ ਮੀਟਰ ਕੱਪੜਾ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਢਾਈ ਸੌ ਰੁਪਏ ਮੀਟਰ ਕੱਪੜਾ, ਦੋ ਮੀਟਰ ਦਾ ਹੋਊ ਪੀਸ, ਰੇਟ ਦੀ ਰੂ ਚੈਲੰਜ ਨਾਲ ਗਾਰੰਟੀ।
ਓਕੇ।
ਠੀਕ ਹੈ ਜੀ।
ਠੀਕ ਆ।
ਆ ਦੇਖੋ ਕੱਪੜੇ ਕੁਆਲਿਟੀ ਪੂਰੀ ਟੌਪ ਦੀ। ਠੀਕ ਹੈ ਜੀ।
ਹਾਂਜੀ।
ਮੈਂ ਫੇਰ ਕਹਿ ਰਿਹਾ ਕਹਿ ਰਿਹਾ ਜੇ ਕਿਸੇ ਨੇ ਮੇਰੇ ਵਾਲੇ ਰੇਟ ਵੀ ਪਾਏ ਹੋਏ, ਕਿਸੇ ਨੇ ਕਿਸੇ ਨੇ YouTube ਜਾਂ ਆਨਲਾਈਨ ਇੰਸਟਾ ਤੇ ਕਿਤੇ ਵੀ ਪਾਏ ਹੋਏ, ਠੀਕ ਹੈ ਜੀ, ਆਫਲਾਈਨ ਜਾਂ ਆਨਲਾਈਨ, ਮੈਂ ਕਹੂੰ ਜੋ ਇਨਾਮ ਕਹੂੰਗਾ ਉਹ ਇਨਾਮ ਦਊਂਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਰੇਟ ਰੂ ਸਿਰਫ ਔਰ ਸਿਰਫ ਪੱਚੀ ਰੁਪਏ ਦਾ ਪੀਸ, ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ ਹੋਊਗੀ, ਪੱਚੀ ਰੁਪਏ ਦਾ ਪੀਸ ਰਹੂਗਾ, ਬੰਡਲ ਦਾ ਬੰਡਲ ਦਊਂਗਾ ਜੀ।
ਲਓ ਜੀ, ਪੱਚੀ ਰੁਪਏ ਦਾ ਪੀਸ। ਹਾਂਜੀ। ਹਾਂਜੀ। ਠੀਕ ਆ ਜੀ।
ਮੇਰੀ ਗੱਲ ਧਿਆਨ ਨਾਲ ਸਮਝ ਲਓ, ਬੰਡਲ ਦਾ ਬੰਡਲ ਦਊਂਗਾ, ਪੱਚੀ ਰੁਪਏ ਦਾ ਪੀਸ, ਦੋ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ ਹੋਊਗੀ, ਲਾਈਟ ਔਰ ਡਾਰਕ ਕਲਰ ਦੋਵੇਂ ਮਿਕਸ ਹੋਣਗੇ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਇਹ ਨਹੀਂ ਹੈਗਾ ਜੇ ਤੁਸੀਂ ਕਹੋਗੇ ਡਾਰਕ ਲੈਣਾ ਡਾਰਕ ਲੈ ਜਾਓ, ਲਾਈਟ ਲੈਣਾ ਲਾਈਟ ਲੈ ਲਓ।
ਓਕੇ।
ਠੀਕ ਹੈ।
ਹਾਂਜੀ।
ਅੱਜ ਕੱਲ੍ਹ ਜਿਹੜੀ ਫੈਂਡੀ ਚੱਲਦੀ ਉਹ ਵੀ ਬਹੁਤ ਮਿਲ ਜੂ ਤੁਹਾਨੂੰ ਕੱਟ ਪੀਸ 'ਚ।
ਓਕੇ।
ਠੀਕ ਹੈ। ਦੋ ਮੀਟਰ ਦੀ ਕੱਟ ਹੈ, ਦੋ ਪਲੱਸ ਹੈ, ਦੋ ਤੋਂ ਲੈ ਕੇ ਢਾਈ ਦੇ ਵਿੱਚ ਵਿੱਚ ਹੋਊਗੀ।
ਹਾਂਜੀ। ਠੀਕ ਆ ਜੀ।
ਮੈਂ ਤੁਹਾਨੂੰ ਫੇਰ ਕਹਿਣਾ, ਦੋ ਤੋਂ ਲੈ ਕੇ ਢਾਈ ਦੇ ਵਿੱਚ ਵਿੱਚ ਕੱਟ ਹੋਊਗੀ।
ਹਾਂਜੀ।
ਪੀਸ ਨਾ ਕਿ ਮੀਟਰ, ਪੀਸ ਰਹੂਗਾ ਪੱਚੀ ਰੁਪਏ ਦਾ।
ਓਕੇ।
ਦੋ ਮੀਟਰ ਦਾ ਢਾਈ ਮੀਟਰ ਨਿਕਲੇ, ਦੋ ਮੀਟਰ ਨਿਕਲੇ, ਤਿੰਨ ਮੀਟਰ ਨਿਕਲੇ, ਉਹ ਤੁਹਾਡੀ ਕਿਸਮਤ ਹੈ।
ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਹੈ। ਪਰ ਅਸੀਂ ਤੁਹਾਡੇ ਤੋਂ ਪੱਚੀ ਰੁਪਏ ਦਾ ਇੱਕ ਪੀਸ ਦਵਾਂਗੇ, ਬੰਡਲ ਹੋਊ ਪੰਜਾਹ ਪੀਸਾਂ ਦਾ।
ਹਾਂਜੀ।
ਠੀਕ ਹੈ, ਯਾਨੀ ਕਿ ਸਾਢੇ ਕੁ ਬਾਰਾਂ ਸੌ ਦਾ, ਪੰਦਰਾਂ ਸੌ ਰੁਪਏ ਦੇ ਵਿੱਚ ਵਿੱਚ ਬੰਡਲ ਬਣੂਗਾ।
ਠੀਕ ਆ ਜੀ। ਓਕੇ।
ਠੀਕ ਹੈ ਜੀ। ਆ ਸਾਰਾ ਤੁਹਾਨੂੰ ਯਾਨੀ ਕਿ ਦਵਾਂਗੇ ਅਸੀਂ ਸਾਰੀ, ਇਹ ਨਹੀਂ ਹੈਗਾ ਵੀ ਇਹ 'ਚ ਛਾਂਟਾ ਫਰੋਲੀ ਹੋਊ, ਕੱਪੜਾ ਪੂਰਾ ਟੌਪ ਦਾ ਹੋਊਗਾ, ਐਸੀ ਕੋਈ ਗੱਲ ਨਹੀਂ ਹੈਗੀ।
ਹਾਂ, ਓਕੇ ਓਕੇ। ਠੀਕ ਆ ਜੀ।
ਪੂਰੀ ਜਿਹੜੇ ਮਾਰਕੀਟ 'ਚ ਡੇਢ ਦੋ ਸੌ ਰੁਪਏ ਮੀਟਰ ਵਾਲਾ ਕੱਪੜਾ ਮਿਲਦਾ ਉਹ ਮਿਲਦਾ। ਹੁਣ ਆਪਾਂ ਤੁਹਾਨੂੰ ਉਧਰ ਨੈਕਸਟ ਵੈਰਾਈਟੀ ਦਿਖਾਉਣੇ ਆ ਗਰਾਊਂਡ 'ਚ।
ਓਕੇ। ਠੀਕ ਆ ਜੀ। ਹਾਂਜੀ।
ਆਹ ਦੇਖੋ ਬਾਈ ਜੀ, ਤਿੰਨ ਮੀਟਰ ਦੀ ਕੱਟ ਹੈ, ਇਹਦੇ ਵਿੱਚ ਬਰਬਰੀ ਵੀ ਹੈ, ਸ਼ਿਮਰ ਵੀ ਹੈ, ਫੈਂਡੀ ਵੀ ਹੈ, ਸਾਰਾ ਟੱਚਿੰਗ ਦਾ ਮਾਲ ਹੋਊਗਾ।
ਠੀਕ ਆ ਜੀ।
ਠੀਕ ਹੈ ਜੀ, ਤਕਰੀਬਨ ਤਕਰੀਬਨ ਟੱਚਿੰਗ ਦਾ ਮਾਲ ਹੋਊਗਾ।
ਓਕੇ ਜੀ। ਹਾਂਜੀ।
ਠੀਕ ਹੈ, ਜਿਵੇਂ ਹੁਣ ਤੁਹਾਨੂੰ ਦਿਖਾ ਰਿਹਾ ਮੈਂ, ਜਿਵੇਂ ਹੁਣ ਇਹਦੇ ਵਿੱਚ ਕੋਈ ਵੀ ਆ ਦੇਖੋ ਜੀ, ਆਹ ਦੇਖੋ ਦੋ ਪੀਸ ਨਿਕਲੇ।
ਹਾਂਜੀ।
ਠੀਕ ਹੈ ਜੀ, ਬਰਬਰੀ ਸ਼ਿਮਰ ਹੈ ਜੀ ਇਹ। ਠੀਕ ਹੈ ਜੀ, ਆਹ ਦੇਖੋ ਜੀ, ਤਿੰਨ ਮੀਟਰ ਦਾ ਪੀਸ ਹੋਊਗਾ ਜੀ ਇਹ।
ਓਕੇ।
ਆਹ ਦੇਖੋ, ਤਿੰਨ ਤੋਂ ਘੱਟ ਹੋਇਆ ਮੇਰਾ ਵਾਪਸ, ਤੁਹਾਡਾ ਵਾਪਸ ਹੋਊਗਾ।
ਠੀਕ ਆ ਜੀ। ਓਕੇ।
ਠੀਕ ਹੈ ਜੀ, ਆਹ ਦੇਖੋ, ਇੱਕ, ਦੋ, ਤਿੰਨ।
ਹਾਂਜੀ।
ਠੀਕ ਹੈ ਜੀ, ਦੋ ਪੀਸ ਇੱਕ ਨਾਲ ਦੇ ਮਿਲ ਗਏ।
ਠੀਕ ਆ ਜੀ। ਠੀਕ ਆ ਜੀ।
ਕਿੰਨੇ ਦਾ ਸੂਟ?
ਓਕੇ।
ਸਿਰਫ ਇੱਕ ਪੀਸ ਪਚਵੰਜਾ ਰੁਪਏ ਦਾ ਪਿਆ ਜੀ।
ਹਾਂਜੀ। ਲਓ ਜੀ, ਇੱਕ ਪੀਸ ਪਚਵੰਜਾ ਰੁਪਏ।
ਇੱਕ ਪੀਸ ਪਚਵੰਜਾ ਰੁਪਏ ਦਾ ਪਿਆ, ਜੇ ਦੋ ਪੀਸ ਨਿਕਲ ਗਏ ਤੁਹਾਡਾ ਸੂਟ ਬਣ ਜਾਣਾ, ਗਾਰੰਟੀ ਨਾਲ, ਦਾਅਵੇ ਨਾਲ ਛੇ ਮੀਟਰ ਦਾ, ਸੱਤ ਮੀਟਰ ਦਾ ਸੂਟ ਬਣ ਜੂ।
ਹਾਂ ਜੀ।
ਇਹ ਜੇ ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰੀ ਗੱਲ ਸੁਣ ਲਓ, ਇਹ ਜੇ ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ, ਰੇਟ ਰਹੂਗਾ ਸਿਰਫ ਔਰ ਸਿਰਫ ਸਿੰਗਲ ਪੀਸ ਪਚਵੰਜਾ ਰੁਪਏ ਦਾ।
ਹਾਂਜੀ। ਲਓ ਜੀ, ਪਚਵੰਜਾ ਰੁਪਏ ਦਾ।
ਹਾਂਜੀ, ਬੰਡਲ ਦਾ ਬੰਡਲ ਦਵਾਂਗੇ ਹੋਲਸੇਲ ਰੇਟ ਜੀ।
ਠੀਕ ਹੈ ਜੀ।
ਠੀਕ ਹੈ ਜੀ, ਮਾਲ ਜਿੰਨਾ ਕਹੋਗੇ ਉਨਾ ਮਿਲ ਜੂ।
ਓਕੇ।
ਇਹ ਨਹੀਂ ਹੈਗਾ ਵੀ ਆਪਾਂ ਚਾਰ ਪੀਸ ਰੱਖੀ ਬੈਠੇ ਆ।
ਹਾਂਜੀ।
ਪੰਜਾਬ ਦਾ ਪੂਰਾ ਸਭ ਤੋਂ ਵੱਧ ਬੜਾ ਮਤਲਬ ਗੋਡਾਊਨ ਆਪਣਾ ਹੀ ਹੈ, ਇੱਧਰਲਾ ਵੀ ਦੁਕਾਨ ਆਪਣੀ ਹੈ, ਉੱਧਰ ਵੀ।
ਹਾਂਜੀ। ਹਾਂਜੀ।
ਠੀਕ ਹੈ ਜੀ, ਹੁਣ ਫਿਲਹਾਲ ਆਹ ਦੇਖੋ ਜੀ, ਪਚਵੰਜਾ ਰੁਪਏ ਪੀਸ। ਠੀਕ ਹੈ ਜੀ, ਮਾਲ ਜਿੰਨਾ ਕਹੋ ਉਨਾ ਮਿਲ ਜੂ। ਠੀਕ ਹੈ ਜੀ, ਹਰ ਆਈਟਮ ਹੈ, ਸ਼ਿਮਰ ਹੈ, ਬਰਬਰੀ ਹੈ, ਫੈਂਡੀ ਹੈ, ਸ਼ੀਸ਼ਾ ਸਿਲਕ ਹੈ, ਹਰ ਤਰ੍ਹਾਂ ਦੀ ਆਈਟਮ ਹੋਊਗੀ।
ਠੀਕ ਹੈ ਜੀ। ਲਓ ਜੀ।
ਤਿੰਨ ਮੀਟਰ ਦੀ ਕੱਟ ਹੋਊ, ਤੇ ਮੈਂ ਤਿੰਨ ਦੀ ਕਹਿ ਰਿਹਾ, ਤਿੰਨ ਤੋਂ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ।
ਠੀਕ ਹੈ ਜੀ।
ਠੀਕ ਹੈ, ਸਾਰੇ ਲੋਟ ਮਿਕਸ ਨੇ, ਗਲਾਸ ਔਰਗੰਜਾ ਵੀ ਹੈ, ਬਰਬਰੀ ਵੀ ਹੈ, ਸ਼ਿਮਰ ਵੀ ਹੈ, ਫੈਂਡੀ ਵੀ ਹੈ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈ।
ਓਕੇ। ਓਕੇ ਜੀ।
ਇੱਕ ਹੋਰ ਕੁਆਲਿਟੀ ਆਈ ਹੋਈ ਹੈ ਆਪਣੇ ਲਈ, ਇਹ ਹੈਗੀ ਚਾਰ ਮੀਟਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਜੀ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੈ।
ਹਾਂਜੀ। ਠੀਕ ਆ ਜੀ। ਓਕੇ।
ਇਹ ਆਪਾਂ ਤੁਹਾਨੂੰ ਦਵਾਂਗੇ ਅੱਸੀ ਰੁਪਏ ਦਾ ਪੀਸ ਹੀ, ਅੱਸੀ ਰੁਪਏ ਦਾ ਪੀਸ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ।
ਲਓ ਜੀ, ਅੱਸੀ ਰੁਪਏ ਦਾ ਪੀਸ। ਹਾਂਜੀ।
ਤਕਰੀਬਨ ਤਕਰੀਬਨ ਸਾਢੇ ਚਾਰ ਤਾਂ ਨਿਕਲੂਗੀ ਨਿਕਲੂਗੀ, ਚਾਰ ਅਸੀਂ ਕਹਿੰਦੇ ਆ। ਠੀਕ ਹੈ, ਤੁਹਾਡਾ ਚਾਰ ਚ, ਸਵਾ ਚਾਰ ਚ, ਸਾਢੇ ਚਾਰ ਚ ਪਤਲੀਆਂ ਕੁੜੀਆਂ ਦਾ ਆਰਾਮ ਨਾਲ ਸੂਟ ਬਣ ਜਾਂਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ, ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ, ਅੱਸੀ ਰੁਪਏ ਦਾ ਪੀਸ।
ਓਕੇ ਓਕੇ ਜੀ।
ਠੀਕ ਹੈ, ਹੋਲਸੇਲ ਰੇਟ, ਬੰਡਲ ਦਾ ਬੰਡਲ ਦਊਂਗਾ।
ਠੀਕ ਹੈ ਜੀ।
ਠੀਕ ਹੈ ਜੀ, ਹੁਣ ਇਹਨਾਂ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ।
ਠੀਕ ਹੈ ਜੀ।
ਹਾਂਜੀ ਵੀਰੇ।
ਆਹ ਦੇਖੋ ਜੀ, ਆਪਾਂ ਤੁਹਾਡੇ ਲਈ ਕੱਟ ਲੈ ਕੇ ਆਏ ਪੰਜ ਮੀਟਰ ਦੀ, ਪੰਜ ਤੋਂ ਲੈ ਕੇ ਛੇ ਮੀਟਰ ਤੱਕ ਦੀ।
ਓਕੇ। ਠੀਕ ਆ ਜੀ।
ਠੀਕ ਹੈ ਜੀ। ਕੁਆਲਿਟੀਆਂ ਸਾਰੀਆਂ ਮਿਕਸ ਹੋਣਗੀਆਂ, ਬਰਬਰੀ, ਸ਼ਿਮਰ, ਫੈਂਡੀ, ਠੀਕ ਹੈ ਜੀ, ਸਾਰੀਆਂ ਤਰ੍ਹਾਂ ਦੀ ਜਿਵੇਂ ਕੁਆਲਿਟੀਆਂ ਆਪਣੀਆਂ ਮਿਕਸ ਹੁੰਦੀਆਂ ਨੇ।
ਹਾਂਜੀ।
ਠੀਕ ਹੈ ਜੀ, ਕਰੇਪ, ਹਰ ਤਰ੍ਹਾਂ ਦੀ ਚ ਕੁਆਲਿਟੀ ਹੋਊਗੀ, ਹਰ ਤਰ੍ਹਾਂ ਦੀ।
ਠੀਕ ਆ ਜੀ। ਓਕੇ।
ਠੀਕ ਹੈ, ਸਾਰੇ ਤਰ੍ਹਾਂ ਦੀਆਂ ਕੁਆਲਿਟੀਆਂ ਮਿਕਸ ਹੋਣਗੀਆਂ। ਠੀਕ ਹੈ ਜੀ।
ਠੀਕ ਆ ਜੀ।
ਰੇਟ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ ਚੈਲੰਜ ਨਾਲ ਗਾਰੰਟੀ, ਪੂਰਾ ਫੁੱਲ ਸੂਟ, ਛੇ ਮੀਟਰ ਤੱਕ ਦੀ ਕੱਟ ਹੋਊਗੀ।
ਹਾਂਜੀ।
ਠੀਕ ਹੈ। ਆਹ ਦੇਖੋ, ਪੂਰੇ ਡਾਰਕ ਕਲਰ 'ਚ ਵੀ, ਡਾਰਕ ਚਾਰਟ ਵੀ ਮਿਲ ਜੂਗਾ।
ਹਾਂਜੀ।
ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ ਸੂਟ।
ਲਓ ਜੀ, ਡੇਢ ਸੌ ਰੁਪਏ।
ਸਾਰੇ ਦੁਕਾਨਦਾਰਾਂ ਦਾ ਦੋ ਸੌ ਰੁਪਏ ਦਾ ਸੂਟ ਪਾਇਆ ਹੋਇਆ ਜੀ ਆਪਣਾ।
ਹਾਂਜੀ।
ਮੈਂ ਫੇਰ ਉਹੀ ਗੱਲ ਕਰਦਾ, ਕਿਉਂਕਿ ਆਪਾਂ ਡੇਢ ਸੌ ਦਾ ਤਾਂ ਪਾਇਆ ਕਿ ਆਪਾਂ ਨੇ ਸਾਰਿਆਂ ਨਾਲੋਂ ਘੱਟ ਰੇਟ ਦੇਣਾ ਔਰ ਦੁਕਾਨਦਾਰ ਵੀਰਾਂ ਦਾ, ਬੁਟੀਕ ਵਾਲਾ ਭੈਣਾਂ ਦਾ ਵੱਧ ਤੋਂ ਵੱਧ ਫਾਇਦਾ ਕਰਨਾ ਤਾਂ ਕਿ ਉਹ ਵੀ ਕਮਾਈ ਕਰ ਸਕਣ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਔਰ ਇੰਨਾ ਦਾਅਵੇ ਨਾਲ ਕਹਿਣਾ, ਪੰਜਾਹ ਹਜ਼ਾਰ ਲੈ ਕੇ ਆਉਣ, ਜੇ ਉਹਨਾਂ ਦਾ ਲੱਖ ਨਾ ਆਉਣਾ, ਪਿੰਡ ਸ਼ਹਿਰ 'ਚ ਜਾ ਕੇ ਬਣਿਆ, ਫਿਰ ਮੈਨੂੰ ਆ ਕੇ ਕਹਿ ਦੇਣ।
ਹਾਂਜੀ। ਠੀਕ ਆ ਜੀ।
ਪਤਾ ਕੀ ਗੱਲ ਹੈ ਜੀ, ਜਦ ਕੱਪੜਾ ਮਹਿੰਗਾ ਲੈ ਲੈਂਦੇ ਨੇ, ਫਿਰ ਪਿੱਛੋਂ ਵਿਕਦਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਅਗਲਾ ਕਹਿੰਦਾ ਵੀਰੇ ਉਹ ਤਾਂ ਇਹ ਸੂਟ ਤਾਂ ਉੱਥੋਂ ਇੰਨੇ ਦਾ ਮਿਲਦਾ, ਉੱਥੋਂ ਤਾਂ ਇੰਨੇ ਦਾ ਮਿਲਦਾ।
ਹਾਂਜੀ ਹਾਂਜੀ।
ਇਸ ਕਰਕੇ ਉਹਨਾਂ ਨੂੰ ਬੁਟੀਕ ਵਾਲੀਆਂ ਨੂੰ ਵੇਚਣ ਲਈ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਕਿਉਂਕਿ ਉਹ ਸਹੀ ਰੇਟਾਂ 'ਚ ਪਰਚੇਜ ਨਹੀਂ ਕਰਦੀਆਂ ਹੈਗੀਆਂ, ਮਹਿੰਗਾ ਖਰੀਦ ਲਿਆਉਂਦੀਆਂ ਨੇ ਵਿਚਾਰੀਆਂ।
ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਉਸ ਕਰਕੇ ਉਹਨਾਂ ਨੂੰ ਬਹੁਤ ਦਿੱਕਤ ਆ ਜਾਂਦੀ ਹੈ ਵੇਚਣ 'ਚ। ਜਾਂ ਸਸਤਾ ਲੈਣਗੀਆਂ ਫਿਰ ਮਤਲਬ ਵੇਚਣਗੀਆਂ ਵੀ ਮਹਿੰਗਾ ਵੇਚ ਸਕਣਗੀਆਂ।
ਓਕੇ ਜੀ। ਠੀਕ ਆ ਜੀ।
ਠੀਕ ਹੈ ਜੀ, ਜੋ ਖਰੀਦਣਗੀਆਂ ਚਾਰ ਸੌ ਦਾ, ਵੇਚਣਗੀਆਂ ਵਿਚਾਰੀਆਂ ਕੀ ਰੇਟ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਗੱਲ ਆ।
ਠੀਕ ਹੈ ਜੀ, ਆ ਇੱਕ ਆਹ ਸੂਟ ਨਹੀਂ ਦੇਖੋ,
ਲਓ ਜੀ।
ਦੋ ਸੌ ਰੁਪਏ ਦੇ ਵਿੱਚ ਹੀ।
ਠੀਕ ਆ ਜੀ।
ਆਹ ਦੇਖੋ ਇੱਧਰ ਹੀ, ਆਹ ਦੋ ਸੌ ਰੁਪਏ ਦੇ ਵਿੱਚ ਸੂਟ ਹੀ, ਥਾਨ ਚੋਂ ਕੱਟ ਕੇ ਦਵਾਂਗੇ ਪੰਜ ਪੰਜ ਮੀਟਰ ਦੇ।
ਲਓ ਜੀ। ਠੀਕ ਆ ਜੀ।
ਠੀਕ ਹੈ ਜੀ, ਬਰਬਰੀ ਵੀ ਹੈ, ਕ੍ਰਸ਼ ਵੀ ਹੈ।
ਹਾਂਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਸੂਟ ਹੈ।
ਲਓ ਜੀ, ਦੋ ਸੌ ਰੁਪਏ ਦਾ।
ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਠੀਕ ਹੈ ਜੀ, ਬਹੁਤ ਜ਼ਿਆਦਾ ਕਲਰ ਡਿਜ਼ਾਈਨ ਮਿਲ ਜਾਣਗੇ। ਦੋ ਦੋ ਸੌ ਰੁਪਏ ਦਾ ਸੂਟ ਹੈ।
ਠੀਕ ਹੈ ਜੀ।
ਰੇਟ ਦੀ ਸੇਲ ਦੀ ਧਮਾਕਾ ਸੇਲ ਹੈ।
ਓਕੇ।
ਠੀਕ ਹੈ ਜੀ, ਹੋਲਸੇਲ ਰੇਟ ਨੇ। ਬਰਬਰੀ ਵੀ ਹੈ, ਇਹ ਹੈਗਾ ਦੋ ਸੌ ਰੁਪਏ ਦਾ। ਠੀਕ ਹੈ ਜੀ, ਫਿਰ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਆਈਟਮ ਹੋਰ ਦਿਖਾਉਣਾ ਹੈ ਜੀ।
ਹਾਂਜੀ।
ਆਹ ਦੇਖੋ, ਕੱਲੀ ਸ਼ਿਮਰ ਜੀ, ਕੱਲੀ ਸ਼ਿਮਰ ਹੋਊਗੀ ਪੂਰੇ ਟੌਪ ਦੀ, ਓਰੀਜਨਲ ਵਾਲੀ।
ਓਕੇ ਜੀ। ਹਾਂਜੀ।
ਠੀਕ ਹੈ ਜੀ, ਕੱਲੀ ਸ਼ਿਮਰ ਢਾਈ ਸੌ ਰੁਪਏ ਦਾ ਸੂਟ। ਐ ਨਹੀਂ ਕਿ ਵੀ ਆਪਾਂ ਚਾਰ ਕੁ ਸੂਟ ਲਾ ਕੇ ਬੈਠੇ ਹਾਂ।
ਹਾਂਜੀ ਹਾਂਜੀ।
ਠੀਕ ਹੈ, ਪੂਰੇ ਬੰਡਲ ਦੇ ਬੰਡਲ, ਛੇ ਮੀਟਰ ਦੀ ਕੱਟ ਹੋਊਗੀ।
ਹਾਂਜੀ।
ਠੀਕ ਹੈ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ।
ਲਓ ਜੀ।
ਠੀਕ ਹੈ ਜੀ, ਤੇ ਇੱਕ ਆਪਣੇ ਲਵੇ ਹੋਰ ਕੁਆਲਿਟੀ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ, ਬਹੁਤ ਜ਼ਿਆਦਾ ਮਸ਼ਹੂਰ ਹੈ, ਫੈਂਡੀ।
ਹਾਂਜੀ।
ਠੀਕ ਹੈ ਜੀ, ਆਹ ਫੈਂਡੀ ਬਹੁਤ ਜ਼ਿਆਦਾ ਚੱਲ ਰਹੀ ਹੈ।
ਲਓ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਦੇ ਵਿੱਚ ਸੂਟ।
ਲਓ ਜੀ, ਦੋ ਸੌ ਪਝੱਤਰ ਰੁਪਏ।
ਆਹ ਦੇਖੋ, ਤੁਹਾਨੂੰ ਕਲਰ ਦਿਖਾਣਾ, ਛੇ ਮੀਟਰ ਦੀ ਕੱਟ ਹੋਊਗੀ।
ਹਾਂਜੀ।
ਠੀਕ ਹੈ ਜੀ, ਦੋ ਸੌ ਪਝੱਤਰ ਰੁਪਏ ਦਾ ਸੂਟ ਹੋਊਗਾ।
ਹਾਂਜੀ।
ਰੇਟ ਦਾ ਚੈਲੰਜ ਨਾਲ ਗਾਰੰਟੀ, ਆਪਾਂ ਜਿਵੇਂ ਕਿ ਕਹਿ ਰਹੇ ਹਾਂ, ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ ਹੋਊਗੀ।
ਹਾਂਜੀ ਹਾਂਜੀ।
ਠੀਕ ਹੈ ਜੀ, ਦੋ ਸੌ ਪਝੱਤਰ ਰੁਪਏ ਦੇ ਵਿੱਚ।
ਲਓ ਜੀ, ਦੋ ਸੌ ਪਝੱਤਰ ਰੁਪਏ।
ਕਲਰ ਘੱਟ ਤੋਂ ਘੱਟ ਤੀਹ ਪੈਂਤੀ ਦੇ ਕਰੀਬ ਕਲਰ ਮਿਲ ਜਾਣਗੇ।
ਠੀਕ ਆ ਜੀ।
ਠੀਕ ਹੈ ਜੀ, ਦੋ ਸੌ ਪਝੱਤਰ ਰੁਪਏ ਦਾ ਚ ਸੂਟ।
ਠੀਕ ਆ ਜੀ।
ਠੀਕ ਹੈ ਜੀ, ਦੋ ਸੌ ਪਝੱਤਰ ਰੁਪਏ ਦਾ ਸੂਟ, ਕਲਰ ਹਰ ਤਰ੍ਹਾਂ ਦਾ ਮਿਲ ਜੂਗਾ।
ਹਾਂਜੀ।
ਠੀਕ ਹੈ ਜੀ, ਹਰ ਤਰ੍ਹਾਂ ਦਾ ਕਲਰ ਆ ਦੇਖੋ ਜੀ, ਪੂਰਾ ਕੱਪੜਾ ਪੂਰਾ ਸ਼ਾਈਨਿੰਗ ਮਾਰਦਾ ਜੀ। ਬਰਬਰੀ ਸਿਲਕ ਵੀ ਨਾ, ਸੌਰੀ, ਸ਼ੀਸ਼ਾ ਸਿਲਕ ਵੀ ਕਹਿੰਦੇ ਨੇ ਇਹਨੂੰ, ਵੈਲਵਟ ਸਿਲਕ ਵੀ ਕਹਿੰਦੇ ਨੇ, ਫੈਂਡੀ ਵੀ ਕਹਿੰਦੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਦੇਖੋ, ਕਲਰ ਡਿਜ਼ਾਈਨ ਡਾਰਕ ਵੀ ਨੇ, ਬਹੁਤ ਜ਼ਿਆਦਾ ਜ਼ਿਆਦਾ ਡਾਰਕ ਵੀ ਨੇ ਇਹਦੇ ਚ।
ਓਕੇ ਜੀ।
ਠੀਕ ਹੈ ਜੀ, ਲਾਈਟ ਵੀ ਨੇ, ਸਾਰੀ ਤਰ੍ਹਾਂ ਦੇ ਕਲਰ ਮਿਲ ਜਾਣਗੇ ਤੁਹਾਨੂੰ।
ਠੀਕ ਆ ਜੀ।
ਰੇਟ ਪਊਗਾ ਦੋ ਸੌ ਪਝੱਤਰ ਰੁਪਏ ਦਾ।
ਲਓ ਜੀ, ਦੋ ਸੌ ਪਝੱਤਰ ਰੁਪਏ।
ਇਹਦੇ ਚ ਕਲਰ ਬਹੁਤ ਪੈਣੇ, ਤੁਸੀਂ ਇੱਕ ਵਾਰ ਅਨਮ ਕਲੌਥ ਹਾਊਸ ਤੇ ਵਿਜ਼ਿਟ ਕਰੋ।
ਹਾਂਜੀ।
ਠੀਕ ਹੈ ਜੀ, ਇੱਕ ਵਾਰ ਅਨਮ ਕਲੌਥ ਹਾਊਸ ਤੇ ਵਿਜ਼ਿਟ ਕਰੋ। ਠੀਕ ਹੈ ਜੀ, ਇੱਥੇ ਪਹੁੰਚੋ, ਆਪਾਂ ਤੁਹਾਨੂੰ ਬਹੁਤ ਰੰਗ ਦਿਖਾ ਦਾਂਗੇ।
ਠੀਕ ਆ ਜੀ।
ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ।
ਓਕੇ ਜੀ।
ਤੇ ਵੈਰਾਈਟੀ ਬਹੁਤ ਮਿਲ ਜੂਗੀ। ਆ ਕਲਰ ਡਿਜ਼ਾਈਨ ਬਹੁਤ ਪੈਣੇ, ਡਾਰਕ ਡਾਰਕ ਵੀ ਕਲਰ ਪੈਣੇ, ਵੀਡੀਓ 'ਚ ਬਹੁਤ ਛਾਏ ਹੋਏ ਨੇ ਇਹ ਡਿਜ਼ਾਈਨ ਜੀ।
ਲਓ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਚੱਲ ਰਹੇ ਨੇ ਸਾਰੇ ਮਾਰਕੀਟ 'ਚ। ਪੰਜ ਪੰਜ ਸੌ ਸੂਟ ਪਾਇਆ, ਸਿਰਫ ਔਰ ਸਿਰਫ ਆਪਣੀ ਦੁਕਾਨ ਇਹੋ ਜਿਹੀ ਹੈ ਜਿਹਨੇ ਦੋ ਸੌ ਪਝੱਤਰ ਦਾ ਪਾਇਆ।
ਠੀਕ ਹੈ। ਹਾਂਜੀ। ਲਓ ਜੀ।
ਜੇ ਦੋ ਸੌ ਪਝੱਤਰ ਦਾ ਕਿਸੇ ਹੋਰ ਨੇ ਵੀ ਪਾਇਆ ਨਾ, ਤਾਂ ਮੈਨੂੰ ਸਕਰੀਨਸ਼ਾਟ ਮਾਰ ਕੇ ਭੇਜੋ, ਜਿਹੜਾ ਕਹੋਗੇ ਉਹ ਇਨਾਮ ਦੇਵਾਂਗੇ ਆਪਾਂ।
ਠੀਕ, ਓਕੇ ਜੀ। ਠੀਕ ਹੈ ਜੀ।
ਠੀਕ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।